ਕਿਹੜੇ ਕਿਹੜੇ ਗੀਤ ਤੁਸੀਂ ਕਿਹੜੇ ਕਲਾਕਾਰਾਂ ਨੂੰ ਦਿੱਤੇ ਨੇ ਜਾਂ ਕਿੰਨੇ ਕੁ ਗੀਤ ਹੁਣ ਤੱਕ ਲਿਖ ਚੁੱਕੇ ਤੁਸੀਂ?
ਹਰਦੀਪ ਕੋਰਾ।
ਹਾਂਜੀ।
ਘਉ ਮਿਟ ਜੂ ਦਾਗ ਨਹੀਂ ਜਾਣਾ, ਬੁਰੇ ਇਸ਼ਕ ਦੇ ਫੱਟ ਕੁੜੇ। ਜਸਪਾਲ ਜੱਸੀ ਪ੍ਰੋਫੈਸਰ।
ਹਾਂਜੀ।
ਉਹਨਾਂ ਨੇ ਮੇਰੇ ਇੱਕ ਦੋ ਗੀਤ ਗਾਏ ਆ।
ਹਾਂਜੀ।
ਹੁਣ ਹਾਂ, ਇੱਕ ਲੈਂਬਰ, ਹਾਂ, ਹੁਸੈਨਪੁਰੀ।
ਲੈਂਬਰ ਉਹਨਾਂ ਨੇ ਵੀ ਗੀਤ ਗਾਇਆ। ਉਹਨਾਂ ਲੈਂਬਰ ਹੁਸੈਨਪੁਰੀ ਨੇ ਕਿਹੜਾ ਗੀਤ ਗਾਇਆ?
ਉਹ ਸਾਨੂੰ ਨਹੀਂ ਨਾਂਹ ਚਾਹੀਦੀ।
ਸੰਸਾਰ ਦੇ ਵਿੱਚ ਪਹਿਲਾਂ ਇਸ ਤਰੀਕੇ ਨਾਲ ਕੋਈ ਗੀਤ ਲਿਖਦਾ ਸੀ ਕਿ ਤੁਹਾਨੂੰ ਉਹਨਾਂ ਨੇ ਪ੍ਰੇਰਨਾ ਦਿੱਤੀ ਹੈ?
ਜੀ, ਇਹ ਕੁਦਰਤੀ, ਮਤਲਬ ਜਿਹਨੂੰ ਕਹਿ ਦਈਏ ਆਪਾਂ ਕੁਦਰਤੀ ਸੋਮਾ ਇਹ।
ਹਾਂਜੀ।
ਇਸ਼ਕ ਤੂੰ ਕਰਦੀ ਰਹਿੰਦੀ, ਇਸ਼ਕ ਤੋਂ ਪਾਸਾ ਵੱਟ ਕੁੜੇ, ਘਉ ਮਿਟ ਜੂ ਦਾਗ ਨਹੀਂ ਜਾਣਾ, ਬੁਰੇ ਇਸ਼ਕ ਦੇ ਫੱਟ ਕੁੜੇ।
ਕਿਹੜੇ ਸੰਨ ਦਾ ਜੀ ਲਿਖਿਆ ਹੋਇਆ ਇਹ ਗੀਤ?
ਇਹ ਜੀ ਸੰਨ 94 ਦਾ ਜੀ।
96 ਚ?
ਹਾਂਜੀ।
ਮਤਲਬ ਕਿ 94 ਤੁਸੀਂ ਇਸ ਗੀਤ ਰਾਹੀਂ ਮਸ਼ਹੂਰ ਹੋ ਗਏ ਸੀ।
ਹਾਂਜੀ, ਹਾਂਜੀ।
ਕਾਕਾ ਵਡਾਲੇ ਵਾਲਾ ਕੋਈ ਖਰੜ ਦੇ ਵਿੱਚ ਹੈ।
ਹਾਂਜੀ, ਹਾਂਜੀ।
ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਹੈ। ਸੋਸ਼ਲ ਮੀਡੀਆ ਜ਼ਮਾਨੇ ਦੇ ਵਿੱਚ ਕੋਈ ਬੰਦਾ ਆਪਣੇ ਫੋਨ ਰਾਹੀਂ YouTube ਤੇ, Facebook ਤੇ ਕੋਈ ਵੀ ਵੀਡੀਓ ਪਾ ਕੇ ਆਪਣੇ ਹੁਨਰ ਦੀ, ਆਪਣੀ ਕਲਾ ਦੀ ਜਿਹੜੀ ਲੋਕਾਂ ਤੱਕ ਪਹੁੰਚਦੀ ਕਰ ਸਕਦਾ ਹੈ। ਪਰ ਅੱਜ ਕੱਲ੍ਹ ਦੇ ਜਿਸ ਤਰੀਕੇ ਨਾਲ ਗੀਤ ਚੱਲ ਰਹੇ ਨੇ, ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਹੁਣ ਪਰੋਸਿਆ ਜਾ ਰਿਹਾ ਹੈ, ਉਸ ਦੇ ਨਾਲ ਪੀੜ੍ਹੀ ਖਰਾਬ ਵੀ ਹੋ ਰਹੀ ਹੈ, ਦੂਜੇ ਪਾਸੇ ਸੁਚੇਤ ਵੀ ਹੋ ਰਹੀ ਹੈ। ਇਸੇ ਤਰੀਕੇ ਦੇ ਨਾਲ ਕਈ ਤਰੀਕੇ ਤੁਸੀਂ ਗੀਤ ਦੇਖੇ ਹੋਣਗੇ ਜੋ ਪਰਿਵਾਰਾਂ ਦੇ ਵਿੱਚ ਬੈਠ ਕੇ ਅਸੀਂ ਨਹੀਂ ਸੁਣ ਸਕਦੇ, ਪਰ ਕਈ ਗੀਤ ਇੱਦਾਂ ਦੇ ਵੀ ਨੇ ਜਿਹੜੇ ਕਿ ਪਰਿਵਾਰ ਗੀਤ ਤੇ ਦੂਜੇ ਪਾਸੇ ਧਾਰਮਿਕ ਗੀਤ ਜਾਂ ਫਿਰ ਸੱਭਿਆਚਾਰਕ ਗੀਤ ਹੁੰਦੇ ਨੇ, ਜਿਨ੍ਹਾਂ ਨੂੰ ਲੈ ਕੇ ਲੋਕ ਇਹ ਕਹਿੰਦੇ ਨੇ ਕਿ ਜਿਹੜੇ ਗੀਤਕਾਰ ਨੇ ਲਿਖਿਆ ਹੈ, ਉਹਨੂੰ ਦੁਆਵਾਂ ਬਹੁਤ ਦਿੰਦੇ ਨੇ ਲੋਕ। ਇਸੇ ਤਰੀਕੇ ਦੇ ਨਾਲ ਕਾਫੀ ਕਲਾਕਾਰਾਂ ਨੂੰ ਗੀਤਾਂ ਰਾਹੀਂ ਮਸ਼ਹੂਰ ਕਰ ਚੁੱਕਿਆ ਉਹ ਗੀਤਕਾਰ ਸਾਡੇ ਨਾਲ ਅੱਜ ਗੱਲਬਾਤ ਕਰਾਂਗੇ, ਕਾਕਾ ਵਡਾਲੇ ਵਾਲਾ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਹੜੇ ਕਿਹੜੇ ਕਲਾਕਾਰਾਂ ਨੂੰ ਹੁਣ ਤੱਕ ਉਹਨਾਂ ਨੇ ਗੀਤ ਦਿੱਤੇ ਨੇ, ਕਿਹੜੇ ਕਿਹੜੇ ਉਹਨਾਂ ਦੇ ਗੀਤ ਮਸ਼ਹੂਰ ਹੋਏ ਨੇ, ਕਿਉਂਕਿ ਉਹਨਾਂ ਦੇ ਕਲਾ ਜਿਹੜੀ ਕਲਮ ਦੇ ਵਿੱਚ ਹੈ, ਉਹ ਤੁਸੀਂ ਆਪਣੇ ਕੰਨਾਂ ਨਾਲ ਸੁਣੋਗੇ, ਅੱਖਾਂ ਨਾਲ ਉਹਨਾਂ ਦੇ ਦਰਸ਼ਨ ਕਰ ਰਹੇ ਹੋ। ਸਾਬਤ ਸੂਰਤ ਕਾਕਾ ਵਡਾਲੇ ਵਾਲਾ, ਜਿਨ੍ਹਾਂ ਦੇ ਅਸੀਂ ਤੁਹਾਨੂੰ ਰੂਬਰੂ ਕਰਾ ਰਹੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਸਵਾਗਤ ਹੈ ਜੀ ਕਾਕਾ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਬਹੁਤ ਪਰਮਾਤਮਾ ਨੇ ਕਿਰਪਾ ਕੀਤੀ, ਤੁਹਾਡਾ ਮਸ਼ਹੂਰ ਕੀਤਾ ਹੈ, ਅਲੱਗ-ਅਲੱਗ ਗੀਤ ਤੁਸੀਂ ਕਲਾਕਾਰਾਂ ਨੂੰ ਦਿੱਤੇ ਨੇ। ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹੀ ਦੱਸ ਦਿਓ ਕਿ ਕਿਹੜੇ-ਕਿਹੜੇ ਗੀਤ ਤੁਸੀਂ ਕਿਹੜੇ ਕਲਾਕਾਰਾਂ ਨੂੰ ਦਿੱਤੇ ਨੇ ਜਾਂ ਕਿੰਨੇ ਕੁ ਗੀਤ ਹੁਣ ਤੱਕ ਲਿਖ ਚੁੱਕੇ ਤੁਸੀਂ?
ਗੀਤ ਤਾਂ ਚਲੋ ਕਾਫੀ ਲਿਖੇ ਜੀ, ਜਾਣੀ ਗੀਤ ਕਲਾਕਾਰਾਂ ਨੂੰ ਥੋੜ੍ਹੇ ਦੇ ਹੈ। ਸਭ ਤੋਂ ਪਹਿਲਾਂ ਹਰਦੀਪ ਕੋਰਾ।
ਹਾਂਜੀ।
ਘਉ ਮਿਟ ਜੂ ਦਾਗ ਨਹੀਂ ਜਾਣਾ, ਬੁਰੇ ਇਸ਼ਕ ਦੇ ਫੱਟ ਕੁੜੇ। ਜਿਸ ਗੀਤ ਨੇ ਮੇਰੀ ਪਛਾਣ ਬਹੁਤ ਜ਼ਿਆਦਾ ਬਣਾਈ ਹੈ। ਅੱਜ ਵੀ ਕਿਤੇ ਜਿੱਥੇ ਮਰਜ਼ੀ ਕੋਨੇ 'ਚ ਚਲੇ ਜਾਈਏ, ਕੋਈ ਨਾ ਕੋਈ ਬੰਦਾ ਸਾਨੂੰ ਉੱਥੇ ਮਿਲਦਾ ਜਾਂ ਉਹਨਾਂ ਨੂੰ ਪਤਾ ਲੱਗਦਾ ਵੀ ਇਸ ਬੰਦੇ ਦਾ ਗੀਤ ਲਿਖਿਆ ਹੋਇਆ, ਤਾਂ ਜੱਫੀਆਂ ਪਾ ਕੇ ਹੁਣ ਵੀ ਅੱਜ ਕੱਲ੍ਹ ਮਿਲਦੇ ਆ ਸਾਨੂੰ ਲੋਕ।
ਹਾਂਜੀ।
ਅੱਛਾ, ਉਸ ਤੋਂ ਬਾਅਦ ਆਪਣੇ ਜਸਪਾਲ ਜੱਸੀ, ਪ੍ਰੋਫੈਸਰ।
ਹਾਂਜੀ।
ਉਹਨਾਂ ਨੇ ਮੇਰੇ ਇੱਕ ਦੋ ਗੀਤ ਗਾਏ ਹੈ।
ਹਾਂਜੀ।
ਹੁਣ ਪਿੱਛੇ ਜਿਹੇ ਉਹਨਾਂ ਨੇ ਕਵਾਲੀ ਗਾਈ ਤੀ 2 ਕੁ ਸਾਲ ਪਹਿਲਾਂ ਇੱਕ।
ਹਾਂਜੀ।
ਸਦਕੇ ਤੇਰੀ ਆਂਖੋਂ ਕੇ ਕਿਆ ਜਾਮ ਪਿਲਾਇਆ ਹੈ, ਇੱਕ ਨਜ਼ਰ ਕਰੀ ਹਮ ਪੇ ਮਦਹੋਸ਼ ਬਣਾਇਆ ਹੈ। ਇਹ ਕਵਾਲੀ ਉਸਨੇ ਮੇਰੀ ਗਾਈ ਹੈ।
ਹਾਂਜੀ।
ਉਸ ਤੋਂ ਬਾਅਦ ਰਾਹਤ ਗੁਰਮੀਤ, ਉਹਨਾਂ ਨੇ ਮੇਰੇ ਗੀਤ ਗਾਏ ਹੈ।
ਹਾਂਜੀ।
ਆਂਡੇ ਸ਼ਾਂਡੇ ਕਦੇ ਕਦੇ ਖਾ ਲਿਆ ਕਰੋ, ਉਹ ਵੀ ਇੱਕ ਸੁਝਾਅ ਹੈ।
ਹਾਂਜੀ।
ਆਪਣੇ ਘਰ ਵਾਲੇ ਨੂੰ ਦੇਣਾ।
ਹਾਂਜੀ।
ਜਾਣੀ ਐਂ ਨਹੀਂ ਕਹਿਣਾ ਵੀ ਬਹੁਤੀ ਪੀ ਲੈ।
ਹਾਂਜੀ।
ਨਾ, ਆਂਡੇ ਸ਼ਾਂਡੇ ਇੱਕ ਅੱਧਾ ਖਾ ਲਿਆ।
ਮਨੋਰੰਜਨ ਕਰਨ ਵਾਸਤੇ।
ਮਨੋਰੰਜਨ ਕਰਨ ਵਾਸਤੇ ਇੱਕ ਅੱਧਾ ਪੈਗ ਸ਼ਾਮੀਂ ਲਾ ਲਿਆ ਕਰੋ, ਬਸ ਇੰਨੀ ਗੱਲ ਸਮਝਾਉਣੀ ਉਹਨੂੰ। ਉਹ ਵੀ ਮਤਲਬ ਉਹਨੇ ਗਾਏ ਹੈ।
ਹਾਂਜੀ।
ਅੱਛਾ, ਉਸ ਤੋਂ ਬਾਅਦ ਇੱਕ ਕਵਾਲੀ ਮੇਰੀ ਹੁਣੇ ਪਿੱਛੇ ਆਈ ਹੈ, ਆਪਣੇ ਨੰਨੂ ਦੀਪ ਜੀ ਨੇ ਗਾਈ ਹੈ।
ਹਾਂਜੀ।
ਨਾਭੇ ਦੇ ਤਿੰਨ ਭੈਣਾਂ ਇਕੱਠੀਆਂ ਹੀ ਗਾ ਰਹੀਆਂ।
ਹਾਂਜੀ।
ਉਹ ਬਹੁਤ ਵਧੀਆ ਚੱਲ ਰਹੀ ਹੈ ਇਸ ਟਾਈਮ ਦੇ ਵਿੱਚ। ਵੀ ਇਹਨਾਂ ਨੇ ਗਾਏ ਗੀਤ ਮੇਰੇ।
ਇੱਕ ਲੈਂਬਰ ਹੁਸੈਨਪੁਰੀ
ਇੱਕ ਲੈਂਬਰ, ਹਾਂ, ਹੁਸੈਨਪੁਰੀ।
ਉਹਨਾਂ ਨੇ ਵੀ ਗੀਤ ਗਾਇਆ। ਉਹਨਾਂ ਲੈਂਬਰ ਹੁਸੈਨਪੁਰੀ ਨੇ ਕਿਹੜਾ ਗੀਤ ਗਾਇਆ?
ਉਹ ਸਾਨੂੰ ਨਹੀਂ ਨਾਂਹ ਚਾਹੀਦੀ।
ਸਾਨੂੰ ਨਾਂਹ ਚਾਹੀਦੀ, ਉਹ ਵੀ ਕਾਫੀ ਮਕਬੂਲ ਹੋਇਆ।
ਹਾਂ, ਕਿਤੇ ਸਿਰ ਨਾ ਹਿਲਾ ਦੀਂ ਡੁੱਬ ਜਾਣੀ। ਹਾਂ।
ਅੱਛਾ, ਇਹ ਜਿਹੜੀ ਲਿਖਣ ਦੀ ਕਲਾ ਹੈ, ਇਹ ਕਿਵੇਂ ਤੁਹਾਡੇ ਮਨ ਦੇ ਵਿੱਚ ਆਉਂਦੀ ਹੈ, ਜਾਂ ਫਿਰ ਤੁਸੀਂ ਕੁਦਰਤ ਦੇ ਵਿੱਚ ਜੋ ਬੀਤ ਰਿਹਾ ਹੈ, ਜੋ ਦੇਖ ਰਹੇ ਹੋ ਤੁਸੀਂ ਅੱਖਾਂ ਨਾਲ ਮਹਿਸੂਸ ਕਰਦੇ ਹੋ, ਉਸ ਤਰੀਕੇ ਨਾਲ ਸਾਰਾ ਕੁਝ ਧਾਰਨਾ ਪੈਂਦਾ ਅੰਦਰ, ਜਾਂ ਫਿਰ ਕੋਈ ਪਰਿਵਾਰ ਦੇ ਵਿੱਚ ਪਹਿਲਾਂ ਇਸ ਤਰੀਕੇ ਨਾਲ ਕੋਈ ਗੀਤ ਲਿਖਦਾ ਸੀ ਕਿ ਤੁਹਾਨੂੰ ਉਹਨਾਂ ਨੇ ਪ੍ਰੇਰਨਾ ਦਿੱਤੀ ਹੈ?
ਹਾਂਜੀ। ਨਹੀਂ, ਪ੍ਰੇਰਨਾ ਨਹੀਂ ਦਿੱਤੀ, ਇਹ ਕੁਦਰਤੀ, ਮਤਲਬ ਜਿਹਨੂੰ ਕਹਿ ਦਈਏ ਆਪਾਂ ਕੁਦਰਤੀ ਸੋਮਾ ਇਹ।
ਹਾਂਜੀ।
ਇਹ ਜਦ ਵੀ ਅਸੀਂ ਕੋਈ ਦੇਖਦੇ ਹਾਂ ਵੀ ਚੀਜ਼ ਕਿਤੇ,
ਮਹਿਸੂਸ ਕਰਦੇ ਹਾਂ।
ਮਹਿਸੂਸ ਕਰਦੇ ਹਾਂ ਅਸੀਂ, ਉਹਦੀ ਸਾਰੀ ਪਿਕਚਰ ਜੇ ਸਾਨੂੰ ਚੰਗੀ ਲੱਗਦੀ ਹੈ, ਫਿਰ ਅਸੀਂ ਆਪਣੇ ਮਨ 'ਚ ਬਣਾ ਲੈਂਦੇ ਹਾਂ ਵੀ ਇਹ ਐਂ ਤੇ ਐਂ ਗੱਲ ਇਸ ਤਰ੍ਹਾਂ ਹੋਣੀ ਚਾਹੀਦੀ ਹੈ।
ਹਾਂਜੀ।
ਜਾਂ ਉਹਨੂੰ ਅਸੀਂ ਉਹਦਾ ਵਰਣਨ ਕਰਨਾ ਹੈ।
ਹਾਂਜੀ।
ਉਹ ਬੋਲ ਕੇ ਸਾਨੂੰ ਔਖਾ, ਗੀਤ ਰਾਹੀਂ ਸਾਨੂੰ ਸੌਖਾ ਲੱਗਦਾ ਫਿਰ, ਸੌਖਾ ਲੱਗਦਾ ਫਿਰ।
ਅੱਛਾ ਜੀ।
ਹਾਂ, ਵੀ ਅਸੀਂ ਗੀਤ ਰਾਹੀਂ ਉਹਦੀ ਸਾਰੀ ਪਿਕਚਰ ਅਸੀਂ ਜਦ ਸਾਡੇ ਦਿਮਾਗ 'ਚ ਆ ਗਈ, ਫਿਰ ਤਾਂ 10 ਜਾਂ 15 ਮਿੰਟ ਦੇ ਵਿੱਚ ਗੀਤ ਲਿਖਿਆ ਜਾਂਦਾ।
ਅੱਛਾ ਜੀ।
ਹਾਂ, ਪਹਿਲਾਂ ਮਤਲਬ ਉਹ ਸਾਰੀ ਬਣਾ ਲੈਣੀ ਹੈ। ਜੇ ਐਂ ਨਹੀਂ ਹੈ ਵੀ ਅੱਜ ਦੋ ਲਾਈਨਾਂ ਅੱਜ ਲਿਖਤੀਆਂ, ਦੋ ਜਾਂ ਕੱਲ੍ਹ ਨੂੰ ਲਿਖਣੀਆਂ ਜਾਂ ਪਰਸੋਂ ਲਿਖਣਾ।
ਇੱਕਦਮ ਲਿਖਣਾ ਪੈਂਦਾ ਸਾਰਾ।
ਹਾਂ, ਜਦੇ ਬਸ ਉਸੇ ਟਾਈਮ ਸਾਰੀ ਬਣਾ ਕੇ ਪਿਕਚਰ, ਜਿਸ ਟਾਈਮ ਵੀ ਬੈਠਣਾ
ਇਹ ਤਿੰਨ ਅੰਤਰੇ ਨਾਲ ਨਾਲ ਲਿਖ ਹੋ ਜਾਣੇ ਪੂਰੇ।
ਜਦੇ ਲਿਖ ਹੋ ਜਾਣੇ ਜੀ। ਹਾਂ।
ਅੱਛਾ, ਸਭ ਤੋਂ ਪਹਿਲਾਂ ਰਾਤ ਨੂੰ ਬੰਦਾ ਰਿਲੈਕਸ ਹੁੰਦਾ ਜਦੋਂ।
ਜ਼ਿਆਦਾ ਲਿਖਣੇ ਜ਼ਿਆਦਾ ਰਾਤ ਨੂੰ। ਰਾਤ ਨੂੰ ਸੌਂ ਜਾਣਾ।
ਹਾਂ।
ਰਾਤ ਨੂੰ ਜਦ 12-1 ਵਜੇ ਇੱਕ ਵਾਰ ਖੁੱਲ੍ਹਣੀ ਹੈ।
ਹਾਂਜੀ।
ਬਸ ਉਸ ਟਾਈਮ ਬਹਿ ਜਾਣਾ, ਜਦੇ ਬਾਅਦ ਜਦੇ ਲਿਖ ਹੋ ਜਾਣਾ ਗਾਣਾ।
ਅੱਛਾ, ਦਰਸ਼ਕਾਂ ਨੂੰ ਨਾਲ ਨਾਲ ਅਸੀਂ ਤੁਹਾਡੇ ਜਿਹੜੇ ਗੀਤ ਮਕਬੂਲ ਹੋਏ ਨੇ, ਜਿਹਨਾਂ ਤੁਹਾਡੀ ਪਛਾਣ ਬਣਾਈ ਹੈ, ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜਾ ਤੁਸੀਂ ਇਹ ਗੀਤਕਾਰ ਦਾ ਨਾਮ ਲਿਆ ਨਵਾਂ ਸ਼ਹਿਰ ਵਾਲੇ ਦਾ, ਉਸ ਦਾ ਗੀਤ ਜਿਹੜਾ ਮਸ਼ਹੂਰ ਹੋਇਆ ਸੀ, ਭਾਵੇਂ ਉਹ ਅੱਜ ਕਲਾਕਾਰ ਦੁਨੀਆ ਦੇ ਵਿੱਚ ਨਹੀਂ, ਪਰ ਕਿਹੜਾ ਗੀਤ ਸੀ ਉਹ ਤੁਸੀਂ ਲਿਖਿਆ ਸੀ, ਉਹ ਦਰਸ਼ਕਾਂ ਤੱਕ ਜ਼ਰੂਰ ਗਾ ਕੇ ਸੁਣਾ ਦਿਓ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਉਹ ਵੀ ਇੱਕ ਕੁੜੀ ਨੂੰ ਮਤਲਬ ਸੁਝਾਅ ਤਾ ਜੀ।
ਹਾਂਜੀ।
ਹਾਂ, ਦਿਆ ਹੋਇਆ।
ਹਾਂਜੀ।
ਚੰਗੇ ਬਣਨ ਦਾ। ਉਹਨੂੰ ਸਮਝਾਈਆਂ ਤੇ ਵੀ ਅੱਗੇ ਆਹ ਕੁਛ ਹੁੰਦਾ।
ਹਾਂਜੀ।
ਵੀ ਤੂੰ ਇਹ ਕੰਮ ਨਾ ਕਰ।
ਹਾਂਜੀ।
ਉਹਦੇ ਵਿੱਚ ਹੈਗਾ, ਇਸ਼ਕ ਇਸ਼ਕ ਤੂੰ ਕਰਦੀ ਰਹਿੰਦੀ, ਇਸ਼ਕ ਇਸ਼ਕ ਤੂੰ ਕਰਦੀ ਰਹਿੰਦੀ, ਇਸ਼ਕ ਤੋਂ ਪਾਸਾ ਵੱਟ ਕੁੜੇ, ਘਉ ਮਿਟ ਜੂ ਦਾਗ ਨੀ ਜਾਣਾ। ਬੁਰੇ ਇਸ਼ਕ ਦੇ ਫੱਟ ਕੁੜੇ, ਘਉ ਮਿਟ ਜੂ ਦਾਗ ਨੀ ਜਾਣਾ। ਬੁਰੇ ਇਸ਼ਕ ਦੇ ਫੱਟ ਕੁੜੇ। ਝੰਗ ਸਿਆਲ ਗਿਆ ਸੀ ਰਾਂਝਾ ਛੱਡ ਕੇ ਤਖਤ ਹਜ਼ਾਰੇ ਨੂੰ, 12 ਸਾਲ ਚਰਾਈਆਂ ਮੱਝਾਂ ਹੀਰ ਨੇ ਲਾ ਕੇ ਲਾਰੇ ਨੂੰ। ਖੇੜਿਆਂ ਦੇ ਉਹ ਡੋਲੀ ਚੜ੍ਹ ਗਈ ਛੱਡ ਕੇ ਭੌਰ ਵਿਚਾਰੇ ਨੂੰ, ਖੇੜਿਆਂ ਦੀ ਉਹ ਡੋਲੀ ਚੜ੍ਹ ਗਈ ਛੱਡ ਕੇ ਭੌਰ ਵਿਚਾਰੇ ਨੂੰ। ਆਖਰ ਨੂੰ ਪਿਆ ਦਰ ਦਰ ਮੰਗਣਾ, ਚਿਮਟਾ ਚਿੱਪੀ ਚੱਕ ਕੁੜੇ, ਘਉ ਮਿਟ ਜੂ ਦਾਗ ਨੀ ਜਾਣਾ। ਬੁਰੇ ਇਸ਼ਕ ਦੇ ਫੱਟ ਕੁੜੇ।
ਬਹੁਤ ਵਧੀਆ। ਕਿਹੜੇ ਸੰਨ ਦਾ ਜੀ ਲਿਖਿਆ ਹੋਇਆ ਇਹ ਗੀਤ?
ਇਹ ਜੀ ਸੰਨ 94 ਦਾ ਜੀ।
94 ਚ?
ਹਾਂਜੀ।
ਮਤਲਬ ਕਿ 94 'ਚ ਤੁਸੀਂ ਇਸ ਗੀਤ ਰਾਹੀਂ ਮਸ਼ਹੂਰ ਹੋ ਗਏ ਸੀ।
ਹਾਂਜੀ, ਹਾਂਜੀ।
ਕਾਕਾ ਵਡਾਲੇ ਵਾਲਾ ਕੋਈ ਖਰੜ ਦੇ ਵਿੱਚ ਹੈ।
ਹਾਂਜੀ, ਹਾਂਜੀ।
ਅੱਛਾ, ਉਸ ਤੋਂ ਬਾਅਦ ਅੱਜ ਕੱਲ੍ਹ ਜੋ ਪਰੋਸਿਆ ਜਾ ਰਿਹਾ, ਜੋ ਅਸੀਂ ਦੇਖਦੇ ਹਾਂ ਟੀਵੀਆਂ ਦੇ ਵਿੱਚ, ਫੋਨਾਂ ਦੇ ਵਿੱਚ, ਕਿਹੜੇ ਪਾਸੇ ਨੂੰ ਚਲੇ ਗਈ ਗੀਤਕਾਰੀ ਜਾਂ ਫਿਰ ਕਿਹੜੇ ਪਾਸੇ ਨੂੰ ਚਲੇ ਗਏ ਗਾਇਕ? ਜਦੋਂ ਇਹ ਚੀਜ਼ਾਂ ਤੁਸੀਂ ਦੇਖਦੇ ਹੋ ਤਾਂ ਕੀ ਅਫਸੋਸ ਹੁੰਦਾ ਹੈ, ਕੀ ਮਨ ਦੇ ਵਿੱਚ ਤੁਹਾਡੇ ਫੁਰਨਾ ਆਉਂਦਾ ਕਿ ਮੈਂ ਜਦੋਂ ਮਿਲਣਗਾ ਕੋਈ, ਉਹਨਾਂ ਨੂੰ ਮੈਂ ਦੱਸਾਂਗਾ ਕਿ ਭਾਈ ਇਹ ਕਿਹੜੇ ਪਾਸੇ ਸਮਾਜ ਨੂੰ ਲੈ ਕੇ ਜਾ ਰਹੇ?
ਹੁਣ ਤਾਂ ਦੇਖੋ ਜੀ, ਅਸੀਂ ਜਿਹੜੇ ਪਹਿਲਾਂ ਗੀਤ ਅਸੀਂ ਸੁਣਦੇ ਤੇ ਸੰਨ 60 ਤੋਂ ਲੈ ਕੇ, ਮਤਲਬ 74-75 ਤੱਕ ਸੁਣਦੇ ਰਹੇ ਗੀਤ ਵਧੀਆ, ਪੁਰਾਣੇ ਗੀਤ।
ਹਾਂਜੀ। ਹਾਂਜੀ।
ਉਹਨਾਂ ਦੇ ਵਿੱਚ ਵੀ ਕੋਈ ਨਾ ਕੋਈ ਕਹਾਣੀ ਛੁਪੀ ਹੁੰਦੀ ਸੀ। ਉਹ ਸਾਨੂੰ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਆਹ ਕਹਾਣੀ ਹੈ। ਜਿਹੜੇ ਹੁਣ ਅੱਜ ਕੱਲ੍ਹ ਗੀਤ ਹੈ, ਇਹਨਾਂ ਦੇ ਵਿੱਚ ਕਹਾਣੀ ਕੋਈ ਨਹੀਂ ਹੈ।
ਹਾਂਜੀ। ਹਾਂਜੀ।
ਇਹਨਾਂ ਦੇ ਵਿੱਚ ਤਾਂ ਕਿਆ ਕਰਦੇ ਹਾਂ ਆਪਾਂ, ਤੁਕਬੰਦੀ ਹੈ।
ਹਾਂ।
ਦੋ ਲਾਈਨਾਂ ਉੱਧਰ ਤੇ ਲਈਆਂ, ਦੋ ਲਾਈਨਾਂ ਉੱਧਰ ਤੇ ਲਈਆਂ।
ਹਾਂ।
ਅੱਛਾ, ਬਾਕੀ ਇੰਨਾ ਕੁਛ ਇਹਦੇ ਵਿੱਚ ਆਪਾਂ ਨੇ ਲਿਖ ਦੇਣਾ ਹੈ, ਗੀਤਕਾਰ ਨੇ ਇੰਨਾ ਕੁਛ ਲਿਖ ਦੇਣਾ, ਉਹਨੂੰ ਆਪਾਂ ਬੈਠ ਕੇ ਟੱਬਰ ਦੇ ਵਿੱਚ ਸੁਣ ਹੀ ਨਹੀਂ ਸਕਦੇ ਹੁਣ।
ਫਿਰ ਉਹਦੀ ਵੀਡੀਓ ਇੱਦਾਂ ਦੀ ਬਣ ਜਾਂਦੀ ਹੈ ਜਿਹਦੇ ਵਿੱਚ ਕਿ ਕੱਪੜੇ ਇੱਦਾਂ ਦੇ ਪਾਏ ਹੁੰਦੇ, ਬੰਦਾ ਵੈਸੇ ਨਹੀਂ ਦੇਖ
ਹਾਂ, ਉਹੀ ਗੱਲ ਹੈ ਨਾ, ਆਪਾਂ ਸੁਣ ਹੀ ਨਹੀਂ ਸਕਦੇ ਉਹਨੂੰ। ਜਦ ਕਿ ਇਹ ਚਾਹੀਦਾ ਵੀ ਕੋਈ ਵੀ ਆਪਾਂ ਰਿਕਾਰਡ ਹੈ, ਰਿਕਾਰਡ ਨੂੰ ਆਪਣਾ ਸਾਂਭਣਾ ਹੁੰਦਾ।
ਹਾਂਜੀ। ਬਿਲਕੁਲ।
ਕਿ ਕਿਸੇ ਵੀ ਚੀਜ਼ ਦਾ ਰਿਕਾਰਡ ਹੈ ਕੋਈ, ਉਹਨੂੰ ਸਾਂਭੋ। ਉਹ ਸਾਂਭੂਗੇ ਤਾਂ ਹੀ ਜੇ ਉਹ ਮਤਲਬ ਚੰਗਾ ਹੋਊਗਾ।
ਹਾਂਜੀ।
ਠੀਕ ਹੈ ਨੀ? ਕੋਈ ਇਹੋ ਜਿਹੀ ਚੀਜ਼ ਹੋਣੀ ਚਾਹੀਦੀ ਹੈ ਵੀ ਜਿਸ ਤਰ੍ਹਾਂ ਆਪਾਂ ਪਰਿਵਾਰ 'ਚ ਬੈਠੇ ਹਾਂ, ਆਪਣੇ ਫੋਨ ਖੋਲ੍ਹ ਲਿਆ, ਸਾਰਾ ਟੱਬਰ ਸਾਡਾ ਦੇਖ ਲਵੇ ਬੈਠ ਕੇ। ਇਹੀ ਚੀਜ਼ ਮੈਂ ਤਾਂ ਕਹਿਣਾ ਵੀ ਇਹੀ ਚੀਜ਼ ਇਹਨਾਂ ਨੂੰ ਲਿਖਣ ਵਾਲਿਆਂ ਨੂੰ ਵੀ ਇਹੀ ਚੀਜ਼ ਲਿਖਣੀ ਚਾਹੀਦੀ ਹੈ, ਜਿਹੜੇ ਗਾਉਣ ਵਾਲੇ ਹੈ ਇਹਨਾਂ ਨੂੰ ਵੀ ਉਹ ਚੀਜ਼ ਦੇਖ ਕੇ ਗਾਉਣੀ ਚਾਹੀਦੀ ਹੈ ਵੀ ਸਾਡੀਆਂ ਧੀਆਂ ਭੈਣਾਂ ਵੀ ਸੁਣਦੀਆਂ, ਹੋਰ ਵੀ ਸੁਣਦੇ ਆ, ਸਾਡੇ ਰਿਸ਼ਤੇਦਾਰ ਵੀ ਸੁਣਦੇ ਵੀ ਕਿਆ ਕਹੂਗੇ, ਸਾਡਾ ਮੁੰਡਾ ਕਿਸ ਤਰ੍ਹਾਂ ਬੋਲਦਾ।
ਠੀਕ ਹੈ ਨੀ? ਵੀ ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਕੁ ਉਲਟੇ ਪਾਸੇ ਨੂੰ ਚਲੇ ਗਏ ਸੀ, ਵੀ ਆਪਾਂ ਨੂੰ ਵਾਪਸ ਮੁੜਨਾ ਚਾਹੀਦਾ।
ਅੱਛਾ, ਦੂਜੇ ਪਾਸੇ ਜਿਹੜੇ ਤੁਸੀਂ ਗੀਤ ਲਿਖੇ ਨੇ, 94 ਤੁਸੀਂ ਲਿਖਿਆ, ਮਸ਼ਹੂਰ ਹੋਏ, ਉਹ ਤੋਂ ਲਹਿੰਬਰ ਹੁਸੈਨਪੁਰੀ ਨੇ ਦਿੱਤਾ, ਕਵਾਲੀਆਂ ਵੀ ਦਿੱਤੀਆਂ ਤੁਸੀਂ ਗਾਉਣ ਵਾਸਤੇ, ਇਹਨਾਂ ਦਾ ਕੋਈ ਮੁੱਲ ਵੀ ਮੋੜ ਗਿਆ ਤੁਹਾਡੇ ਗੀਤਾਂ ਦਾ, ਕੋਈ ਪੈਸਾ ਵੀ ਦੇ ਗਿਆ, ਜਾਂ ਫਿਰ ਕਿਤੇ ਨਾ ਕਿਤੇ ਮੁੜ ਕੇ ਧੰਨਵਾਦ ਕਰਨ ਆਇਆ ਕੋਈ, ਜਾਂ ਫਿਰ ਤੁਸੀਂ ਆਪਣੇ ਸ਼ੌਂਕ ਨਾਲ ਹੀ ਦਿੱਤੇ ਸੀ ਕਿ ਮੈਂ ਕਿਸੇ ਚਾਹਤ ਨਹੀਂ ਸੀ ਮੈਨੂੰ, ਨਾ ਪੈਸੇ ਦੀ ਨਾ ਕਿਸੇ ਹੋਰ ਚੀਜ਼ ਦੀ?
ਨਹੀਂ, ਪੈਸੇ ਦੇ ਆਪਾਂ ਨੂੰ ਕੋਈ ਚਾਹਤ ਨਹੀਂ ਸੀ, ਬਸ ਸ਼ੌਂਕ ਵਾਸਤੇ ਹੀ ਆਪਾਂ ਦੇ ਹਾਂ।
ਫੋਨ ਆਇਆ ਸੀ ਕਿ ਧੰਨਵਾਦ ਕਰਨ ਵਾਸਤੇ ਮੁੜ ਕੇ ਜਾਂ ਮਿਲਣ ਵਾਸਤੇ ਆਇਆ ਹੋਵੇ?
ਨਹੀਂ ਨਹੀਂ ਨਹੀਂ, ਕਿਸੇ ਦਾ ਨਹੀਂ ਆਇਆ ਜੀ ਸਾਡੇ ਕੋਲ।
ਕੋਈ ਫੋਨ ਨਹੀਂ ਆਇਆ।
ਨਾ ਜੀ।
ਤੁਸੀਂ ਗੀਤ ਦੇਤਾ, ਉਹ ਬੰਦਾ ਮਸ਼ਹੂਰ ਹੋ ਗਿਆ, ਪਰ ਕਾਕਾ ਵਡਾਲੇ ਵਾਲਾ ਖੜ ਜੋ ਉੱਥੇ ਆਪਣੇ ਘਰੇ ਹੈ।
ਬਸ ਬਸ, ਹਾਂ ਹਾਂ ਜੀ, ਹਾਂ, ਉਹ ਉੱਥੇ ਹੀ ਆਪਣੇ ਬੈਠੇ ਜੀ ਉਹ ਤਾਂ।
ਹਾਂ, ਪਰ ਇਹ ਇੱਦਾਂ ਕਿਉਂ ਹੋ ਜਾਂਦਾ ਹੈ ਗਾਇਕਾਂ ਨੂੰ ਕਿ ਜਿਨ੍ਹਾਂ ਨੇ ਮਸ਼ਹੂਰੀ ਦਿੱਤੀ ਹੈ ਤੁਹਾਨੂੰ, ਜਿਨ੍ਹਾਂ ਨੇ ਕਲਮ ਨਾਲ ਲਿਖ ਕੇ ਤੁਹਾਨੂੰ ਗੀਤ ਦਿੱਤਾ, ਜਿਹਨੇ ਉਹਨਾਂ ਨੂੰ ਬਣਾਇਆ, ਉਹ ਕਿਉਂ ਕ੍ਰਿਤਘਨ ਬਣ ਜਾਂਦੇ ਨੇ ਕਲਾਕਾਰ? ਕਿਉਂ ਨਹੀਂ ਬਾਅਦ ਚ ਪਿਛੋਕੜ ਯਾਦ ਰੱਖਦੇ ਕਿ ਅਸੀਂ ਕਿੱਥੋਂ ਚਲੇ ਸੀ, ਅੱਜ ਕਿੱਥੇ ਆ?
ਉਹ ਤਾਂ ਰੱਖਦੇ ਨਹੀਂ ਜੀ, ਵੈਸੇ ਰੱਖਣਾ ਚਾਹੀਦਾ ਇਹਨਾਂ ਨੂੰ, ਰੱਖਣਾ ਚਾਹੀਦਾ ਜੇ।
ਅਫਸੋਸ ਹੁੰਦਾ ਕਿ
ਹਾਂਜੀ ਹਾਂ, ਜੇ ਕਿਤੇ ਵੀ ਉਹ ਮਤਲਬ ਧੰਨਵਾਦ ਕਰਨ, ਕੋਈ ਵੀ ਬੰਦਾ ਜਾਏ ਉਹਦਾ ਧੰਨਵਾਦ ਕਰਨ, ਤਾਂ ਉਹਦੇ ਕੋਲ ਤਾਂ ਆਪਾਂ ਨੂੰ ਹੋਰ ਵੀ ਵਧੀਆ ਕੋਈ ਚੀਜ਼ ਮਿਲ ਸਕਦੀ ਹੈ।
ਹਾਂਜੀ, ਹਾਂ, ਹੋਰ ਵੀ ਤੁਹਾਡੇ ਕੋਲ ਤਾਂ ਖਜ਼ਾਨਾ ਹੈ।
ਫੇਰ ਵੀ ਕੋਈ ਵਧੀਆ ਹੋਰ ਵੀ ਜਿਹੀ ਜਿਹੀ ਉਹ ਕਹੇ ਉਹੀ ਜਿਹੀ ਲਿਖ ਸਕਦੇ ਆ, ਪਰ ਜੇ ਕੋਈ ਕਹਾਣੀ ਹੋਵੇ।
ਹਾਂ, ਬਿਲਕੁਲ। ਅੱਛਾ, ਇੱਕ ਦੂਜਾ ਤੁਸੀਂ ਕਿਹਾ ਸੀ ਗੀਤਾਂ ਰਾਹੀਂ ਸੇਧ ਮਿਲਦੀ ਸੀ ਪਹਿਲਾਂ, ਸੇਧ ਦਿੱਤੀ ਜਾਂਦੀ ਸੀ ਗੀਤਾਂ ਰਾਹੀਂ।
ਠੀਕ ਹੈ। ਹੈ ਹਾਂ, ਗੀਤਾਂ ਰਾਹੀਂ, ਹਾਂਜੀ ਹਾਂਜੀ
ਅੱਜ ਕੱਲ੍ਹ ਦੇ ਜਿਵੇਂ ਖਾਣ ਪੀਣ ਹੈ, ਬੰਦਾ ਪਹਿਰਾਵਾ ਪਾ ਰਿਹਾ ਹੈ, ਜਾਂ ਫਿਰ ਜਿਸ ਤਰੀਕੇ ਦੀ ਸਿਹਤ ਹੈ ਬੰਦੇ ਦੀ, ਸਿਹਤ ਨੂੰ ਲੈ ਕੇ ਵੀ ਕੋਈ ਗੀਤ ਬਣਾਇਆ ਤੁਸੀਂ ਕਿ ਜਿਹੜਾ ਅੱਜ ਕੱਲ੍ਹ ਖਾਣ ਪੀਣ ਨੂੰ ਲੈ ਕੇ ਕੀ ਇਹੋ ਜਿਹਾ ਆਪਾਂ ਨੂੰ ਮਿਲ ਨਹੀਂ ਰਿਹਾ ਖਾਣ ਪੀਣ ਵਾਸਤੇ, ਜਿਹੜੀ ਸਿਹਤ ਜ਼ਰੂਰੀ ਹੈ?
ਹਾਂਜੀ ਹਾਂਜੀ, ਸਿਹਤ ਵੀ ਗੀਤ ਹੈ। ਹੁਣ ਜੇ ਦੇਖੋ, ਜਿਸ ਤਰ੍ਹਾਂ ਦੱਸਿਆ ਵੀ ਬੰਦੇ ਦੇ ਕੋਲ ਚਾਹੇ ਕਰੋੜਾਂ ਰੁਪਈਆ ਪਿਆ, ਜੇ ਉਹਦੀ ਸਿਹਤ ਨਹੀਂ ਠੀਕ ਹੈਗੀ, ਉਹਦਾ ਖਾਣ ਪਾਣ ਸਹੀ ਨਹੀਂ ਹੈਗਾ, ਉਹ ਪੈਸਾ ਕੁਛ ਨਹੀਂ ਕਰਦਾ, ਕੋਈ ਕੰਮ ਨਹੀਂ ਆਉਣਾ।
ਹਾਂਜੀ। ਕੋਈ ਕੰਮ ਨਹੀਂ ਆਉਣਾ।
ਇਹਦੇ ਮੈਂ ਤੁਹਾਨੂੰ ਦੱਸਦਾ, ਲਿਖਿਆ ਇੱਕ,
ਹਾਂਜੀ।
ਸਿਹਤ ਜ਼ਰੂਰੀ ਹੈ ਬਈ ਸੱਜਣਾ, ਸਿਹਤ ਜ਼ਰੂਰੀ ਹੈ, ਸਿਹਤ ਜ਼ਰੂਰੀ ਹੈ ਬਈ ਸੱਜਣਾ, ਸਿਹਤ ਜ਼ਰੂਰੀ ਹੈ, ਸਿਹਤ ਜ਼ਰੂਰੀ ਹੈ ਬਈ ਸੱਜਣਾ, ਸਿਹਤ ਜ਼ਰੂਰੀ ਹੈ। ਆਹ ਨਹੀਂ ਹੋਇਆ ਉਹ ਨਹੀਂ ਹੋਇਆ, ਚਿੰਤਾ ਦੇ ਵਿੱਚ ਰਹਿੰਦੇ, ਚਿੰਤਾ ਹੁੰਦੀ ਚਿਖਾ ਬਰਾਬਰ ਸੱਚ ਸਿਆਣੇ ਕਹਿੰਦੇ, ਚਿੰਤਾ ਹੁੰਦੀ ਚਿਖਾ ਬਰਾਬਰ ਸੱਚ ਸਿਆਣੇ ਕਹਿੰਦੇ, ਚਿੰਤਾ ਦੇ ਵਿੱਚ ਗਾਲੋ ਨਾਹੀ ਇਹ ਕਸਤੂਰੀ ਐ, ਸਿਹਤ ਜ਼ਰੂਰੀ ਐ ਬਈ ਸੱਜਣਾ, ਸਿਹਤ ਜ਼ਰੂਰੀ ਐ, ਸਿਹਤ ਜ਼ਰੂਰੀ ਐ ਬਈ ਸੱਜਣਾ, ਸਿਹਤ ਜ਼ਰੂਰੀ ਐ। ਅੱਗੇ ਕਹਿੰਦਾ, ਉਹ ਵਿੱਚ ਬਾਜ਼ਾਰਾਂ ਮਿਲਦੀ ਨਾਹੀ ਭਾਲ ਕੇ ਵੇਖ ਲਿਆ, ਕਈ ਲੱਖ ਰੁਪਈਆ ਇਹਦੀ ਖਾਤਰ ਗਾਲ ਕੇ ਵੇਖ ਲਿਆ, ਕਈ ਲੱਖ ਰੁਪਈਆ ਇਹਦੀ ਖਾਤਰ ਗਾਲ ਕੇ ਵੇਖ ਲਿਆ।
ਹੂੰ ਹੂੰ
ਤੇ ਵਡਾਲੇ ਵਾਲਾ ਕੀ ਸ਼ਿਮਲਾ ਮਨਸੂਰੀ ਐ। ਸਿਹਤ ਜ਼ਰੂਰੀ ਐ ਬਈ ਸੱਜਣਾ, ਸਿਹਤ ਜ਼ਰੂਰੀ ਐ, ਸਿਹਤ ਜ਼ਰੂਰੀ ਐ ਬਈ ਸੱਜਣਾ, ਸਿਹਤ ਜ਼ਰੂਰੀ ਐ।
ਸਿਹਤ ਜ਼ਰੂਰੀ ਹੈ ਬੰਦਿਆ। ਹੂੰ। ਮੈਂ ਤੁਹਾਡੇ ਗੀਤਾਂ ਵਿੱਚੋਂ ਜਿਹੜੀਆਂ ਲਾਈਨਾਂ ਸੁਣੀਆਂ ਨੇ, ਜਿਵੇਂ ਤੁਸੀਂ ਕਿਹਾ ਕਿ ਚਿੰਤਾ ਹੁੰਦੀ ਚਿਖਾ ਬਰਾਬਰ, ਇਹ ਮੈਂ ਕਈ ਗੀਤਾਂ 'ਚ ਕਿ ਲੱਗਦਾ ਕਿ ਤੁਹਾਡੇ ਗੀਤਾਂ ਵਿੱਚੋਂ ਕੁਝ ਤੁਕਾਂ ਚੋਰੀ ਵੀ ਕਰਦੇ ਨੇ ਕਈ ਗੀਤਕਾਰ, ਮੈਂ ਦੇਖਿਆ।
ਹਾਂਜੀ ਹਾਂਜੀ
ਅੱਜ ਕੱਲ੍ਹ ਜਿਹੜੇ ਗੀਤ ਆਇਆ ਇੱਕ, ਮੈਂ ਹੁਣ ਚਲੋ ਆਪਾਂ ਕੈਮਰੇ ਅੱਗੇ ਨਹੀਂ ਦੱਸ ਸਕਦੇ, ਉਹਦੇ ਵਿੱਚ ਇਹ ਲਾਈਨ ਜ਼ਰੂਰ ਚੋਰੀ ਕੀਤੀ ਹੋਈ ਹੈ ਤੁਹਾਡੀ, ਜਿਹੜੀ ਚਿੰਤਾ ਹੁੰਦੀ ਚਿਖਾ ਬਰਾਬਰ।
ਹਾਂਜੀ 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 ਹਾਂਜੀ। ਅੱਛਾ ਜੀ। ਹਾਂਜੀ
ਹਾਂ, ਇਹ ਚੀਜ਼ਾਂ ਵੀ ਇਹ ਤੁਸੀਂ ਰਿਕਾਰਡ ਕਰਵਾਇਆ ਹੋਇਆ ਜਾਂ ਫਿਰ ਕੋਈ
ਹਾਂ, ਮੈਂ ਰਿਕਾਰਡ ਕਰਾਇਆ ਜੀ, ਪਿਛਲੇ ਸਾਲ ਕਰਾਇਆ ਤਾ ਇਹ।
ਤੁਸੀਂ ਆਪ ਹੀ ਗਾ ਕੇ?
ਹਾਂ, ਆਪ ਹੀ ਗਾ ਕੇ ਕਰਾਇਆ ਜੀ।
ਅੱਛਾ, ਉਹਦੇ ਵਿੱਚੋਂ YouTube ਤੋਂ ਚੋਰੀ ਕਰ ਲਿਆ ਹੋਣਾ।
ਹਾਂਜੀ ਹਾਂ, ਉਹ ਕਰਾਇਆ ਮੈਂ ਕਰਿਆ ਵੀ ਇਹ ਕਰਦੇ ਜੀ, ਚਲੋ ਐਂ ਤਾਂ ਕਰੀ ਜਾਂਦੇ।
ਹੂੰ ਹੂੰ ਹੂੰ। ਖਰੜ ਦੇ ਵਿੱਚ ਪਿੰਡ 'ਚ ਹੀ ਰਹਿੰਦੇ ਫਿਰ ਤੁਸੀਂ ਹੁਣ ਬਡਾਲੇ 'ਚ ਹੀ?
ਵਡਾਲਾ ਪਿੰਡ ਹੈ ਜੀ ਮੇਰਾ, ਉਹਦਾ ਆਦੀ ਪੂਰੀ ਪਿੰਡ ਹੈ, ਉਹ ਰਹਿੰਦੇ ਸੀ ਟਾਈਮ ਖੈੜ ਹੈ।
ਹੂੰ। ਅੱਛਾ ਜੀ।
ਹਾਂ, ਬਾਕੀ ਹੁਣ ਇੱਥੇ ਆ ਜਾਣਾ ਸੀ।
ਹੂੰ
ਬਚਪਨ ਵੀ ਸਾਡਾ ਇੱਥੇ ਹੀ ਗੁਜ਼ਰਿਆ ਸਾਰੇ।
ਹੂੰ।
ਹਾਂਜੀ।
ਕਿੰਨੀ ਕੁ ਉਮਰ ਤੋਂ ਫੁਰਨਾ ਹੋਣ ਲੱਗ ਗਿਆ ਸੀ ਗੀਤਾਂ ਦਾ, ਜਾਂ ਮਨ ਦੇ ਵਿੱਚ ਕੀ ਸੁਪਨਾ ਕੀ ਸੀ, ਗਾਇਕ ਬਣਨ ਦਾ ਜਾਂ ਗੀਤਕਾਰ ਬਣਨ ਦਾ?
ਅਸੀਂ ਜੀ ਚੌਥੀ ਪੰਜਵੀਂ ਦੇ ਵਿੱਚ ਸਾਨੂੰ ਜੋ ਸਾਡੇ ਸਕੂਲ ਦੇ ਮਾਸਟਰ ਜੀ ਸਨ, ਉਹ ਲੈ ਕੇ ਜਾਂਦੇ ਆ।
ਹੂੰ।
ਉਹਨਾਂ ਜ਼ਮਾਨਿਆਂ ਦੇ ਵਿੱਚ, ਹੁਣ ਤਾਂ ਉਹ ਰਿਹਾ ਨਹੀਂ ਕੰਮ।
ਹਾਂਜੀ।
ਕਦੇ ਸਾਡੇ ਨਾਲ ਦੇ ਪਿੰਡਾਂ ਵਿੱਚ ਕਦੇ ਕਿਤੇ ਪ੍ਰੋਗਰਾਮ ਰੱਖਦੇ ਤੇ ਸਕੂਲਾਂ ਵਾਲੇ, ਕਦੇ ਕਿਤੇ ਰੱਖਦੇ ਤੇ, ਕਦੇ ਚੰਡੀਗੜ੍ਹ ਰੱਖਦੇ ਤੇ।
ਹੂੰ। ਹਾਂਜੀ।
ਬਸ ਇਸ ਤਰ੍ਹਾਂ ਉਹ ਸਾਨੂੰ ਲੈ ਕੇ ਜਾਂਦੇ ਸੀ। ਇੱਕ ਮੈਂ ਹੁੰਦਾ ਤਾ, ਇੱਕ ਮੇਰੇ ਨਾਲ ਹੋਰ ਮੁੰਡਾ ਤਾ, ਉਹ ਕੁੜੀਆਂ ਵਾਲੇ ਕੱਪੜੇ ਪਾਉਂਦਾ ਤਾ, ਅਸੀਂ ਮੁੰਡਿਆਂ ਵਾਲੇ ਪਾਉਂਦੇ ਤੇ।
ਅੱਛਾ ਜੀ। ਹੂੰ।
ਬਸ ਇਸ ਤਰ੍ਹਾਂ ਉਹ ਸਾਨੂੰ ਉੱਥੇ ਡਰਾਮਾ ਟਾਈਪ ਕਰਾਉਣਾ ਸਾਤੇ ਉਹਨਾਂ ਨੇ।
ਡਰਾਮਾ ਟਾਈਪ ਕਰਦਾ। ਹੂੰ
ਬਸ ਜਦ ਸਾਨੂੰ ਲਿਖਣ ਦਾ ਸ਼ੌਂਕ ਜਾਗ ਗਿਆ।
ਹੂੰ।
ਹੌਲੀ ਹੌਲੀ ਕੁਛ ਅਸੀਂ ਉਹ ਸਾਨੂੰ ਦੱਸੀ ਗਈਆਂ ਮੈਡਮ ਸਾਡੀ ਵੀ ਆਹ ਤੁਸੀਂ ਮਤਲਬ ਬੋਲਣਾ ਹੈ।
ਬੋਲਣਾ ਹੈ। ਹੂੰ
ਕੁਛ ਅਸੀਂ ਆਪਣੇ ਕੋਲ ਤੇ ਫਿਰ ਲੱਗ ਗਏ, ਉਹ ਸਾਨੂੰ ਜਦ ਹੀ ਸ਼ੌਂਕ ਪੈ ਗਿਆ ਇਹਦਾ ਵੀ ਠੀਕ ਹੈ ਇਹ।
ਹੂੰ। ਅੱਛਾ, ਕਈ ਗੀਤਕਾਰ ਮੈਂ ਇੱਦਾਂ ਦੇ ਵੀ ਦੇਖੇ ਨੇ ਜਿਹੜੇ ਮੰਨ ਲਓ ਰੋਡ ਦੇ ਉੱਤੇ ਜਾ ਰਹੇ ਨੇ, ਰੋਡ 'ਤੇ ਜਾਂਦੇ ਜਾਂਦੇ ਗੱਡੀ 'ਚ ਬੈਠੇ ਬੈਠੇ ਗੀਤ ਬਣਾ ਦਿੰਦੇ।
ਹਾਂਜੀ
ਕਾਕੇ ਵਡਾਲੇ ਦੇ ਵਿੱਚ ਵੀ ਇਹ ਕਲਾ ਹੈ?
ਹਾਂਜੀ। ਉਹ ਪਤਾ ਕਿਆ ਅੱਜ ਗੱਲ ਹੈ ਜੀ, ਹੁਣ ਦੇਖੋ, ਜੇ ਅਸੀਂ ਗੀਤ ਜੇ ਤਾਂ ਆਪਣੀ ਕੋਈ ਬਣਾਉਣਾ ਸੀ, ਹਿਸਟਰੀ ਕੋਈ ਪੇਸ਼ ਕਰਨੀ ਹੈ, ਫਿਰ ਤਾਂ ਸਾਨੂੰ ਉਹਦੀ ਦਿਮਾਗ 'ਚ ਖੋਜ ਕਰਨੀ ਪਊਗੀ।
ਹੂੰ ਹੂੰ। ਹਾਂਜੀ।
ਜੇ ਨਹੀਂ ਕਰਨੀ, ਫਿਰ ਆਪਾਂ ਜੋ ਮਰਜ਼ੀ ਬੋਲੀ ਜਾਈਏ।
ਹੂੰ
ਹੁਣ ਦੇਖੋ, ਹੁਣ ਤੁਸੀਂ ਸਮਝੋ, ਮੇਰੀ ਕੌਣ ਮਹਿਬੂਬਾ, ਕੌਣ ਮੇਰਾ ਉਹ ਹੈ, ਕਿਹਦੇ ਨਾਲ ਮੈਂ ਪਿਆਰ ਕਰਨਾ ਹੈ ਇਸ ਉਮਰ ਦੇ ਵਿੱਚ।
ਹੂੰ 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 ਹੂੰ
ਹੁਣ ਇੱਕ ਦਿਨ ਅਸੀਂ ਖੜ੍ਹੇ ਉੱਥੇ ਖੈੜ ਇੱਕ ਸਕੂਲ ਦੇ ਮੂਹਰੇ, ਬੱਚਿਆਂ ਲੈਣ ਗਏ ਤੇ
ਹੂੰ।
ਬਸ ਉੱਥੇ ਇੱਕ ਕੁੜੀ ਜਾ ਰਹੀ ਹੈ, ਜਿਹੜਾ ਅੱਜ ਕੱਲ੍ਹ ਦਾ ਜ਼ਮਾਨਾ ਹੁਣ ਚੱਲਿਆ ਵਾ, ਮੂੰਹ ਢੱਕ ਲੈਣਾ, ਠੀਕ ਹੈ ਨਹੀਂ, ਮਤਲਬ ਹੈ ਪੂਰਾ ਮੂੰਹ ਢੱਕ ਕੇ ਜਾਣਾ, ਬਾਕੀ ਪੈਰ ਤਾਂ ਨੰਗੇ ਆ, ਤੋਰ ਵੀ ਉਹ ਹੈ, ਹੱਥ ਵੀ ਨੰਗੇ ਆ।
ਹਾਂਜੀ। ਹਾਂਜੀ। ਹੂੰ ਹੂੰ ਹੂੰ। ਹਾਂਜੀ।
ਉਹਦੇ ਪਰ ਮੈਂ ਮਤਲਬ ਕਿ ਗੱਲ ਕਹੀ ਕਿ ਫਿਰ ਉਹਨੂੰ ਦੇਖ ਕੇ ਹੀ ਲਿਖਿਆ ਮੈਂ।
ਲਾਈਨਾਂ ਲਿਖੀਆਂ।
ਹਾਂ, ਪੂਰਾ ਗੀਤ ਲਿਖਤਾ ਤਾ ਮੈਂ।
ਅੱਛਾ ਜੀ, ਲਿਖ। ਅੱਛਾ ਜੀ।
ਹੂੰ।
ਹਾਂ
ਉਹ ਮੇਰੇ ਦਿਮਾਗ 'ਚ ਆ ਗਈ ਬਸ ਉਹਨੂੰ ਦੇਖ ਕੇ।
ਹਾਂ ਹਾਂ।
ਸੁਣਾ ਦਿਓ ਇੱਕ ਅੰਤਰਾ।
ਹਾਂ, ਪਹਿਲਾਂ ਚੰਦ ਜਿਹਾ ਮੁਖੜਾ ਸਵਾਰ ਕੇ, ਫਿਰ ਚੁੰਨੀ ਦੀਆਂ ਬੁੱਕਲਾਂ ਨੂੰ ਮਾਰ ਕੇ।
ਹੂੰ ਹੂੰ
ਪਹਿਲਾਂ ਚੰਦ ਜਿਹਾ ਮੁਖੜਾ ਸਵਾਰ ਕੇ, ਫਿਰ ਚੁੰਨੀ ਦੀਆਂ ਬੁੱਕਲਾਂ ਨੂੰ ਮਾਰ ਕੇ, ਮੂੰਹ ਢੱਕ ਕੇ ਜ਼ਰੂਰ ਜਾਂਦੀ ਐ। ਮੈਂ ਤੋਰ ਤੋਂ ਪਛਾਣ ਕੇ ਹੀ ਦੱਸਤਾ, ਇਹ ਤਾਂ ਮੇਰੀ ਹੂਰ ਜਾਂਦੀ ਐ।
ਹੂੰ
ਮੈਂ ਤੋਰ ਤੋਂ ਪਛਾਣ ਕੇ ਹੀ ਦੱਸਤਾ, ਇਹ ਤਾਂ ਮੇਰੀ ਹੂਰ ਜਾਂਦੀ ਐ। ਇਹਦੀ ਹੱਥਾਂ ਵਿੱਚ ਹੱਥ ਪਾ ਕੇ ਘੁੰਮਦੇ, ਲੋੜ ਪੈਣ ਤੋਂ ਕਦੇ ਸੀ ਕਹਦੇ ਚੁੰਮਦੇ।
ਹੂੰ
ਇਹਦੇ ਹੱਥਾਂ ਵਿੱਚ ਹੱਥ ਪਾ ਕੇ ਚੁੰਮਦੇ, ਲੋੜ ਪੈਣ ਤੋਂ ਕਦੇ ਸੀ ਕਹਦੇ ਚੁੰਮਦੇ। ਉਹੀ ਲੱਕ ਦੇ ਹੁਲਾਰੇ ਮੇਰੇ ਮਿੱਤਰੋ, ਲੱਕ ਦੇ ਹੁਲਾਰੇ ਮੇਰੇ ਮਿੱਤਰੋ, ਚੜਾਉਂਦੀ ਏ ਸਰੂਰ ਜਾਂਦੀ ਐ। ਮੈਂ ਤੋਰ ਤੋਂ ਪਛਾਣ ਕੇ ਹੀ ਦੱਸਤਾ, ਇਹ ਤਾਂ ਮੇਰੀ ਹੂਰ ਜਾਂਦੀ ਐ।
ਹੂੰ। ਇਹ ਮਤਲਬ ਕਿ ਜਦੋਂ ਫੁਰਨ ਹੀ ਆ ਜਾਂਦਾ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵੀ ਕਿ ਇਹ ਗੀਤ ਚੱਲੇਗਾ, ਹੈ ਨਾ?
ਇਸ ਤਰ੍ਹਾਂ ਜੀ ਉਹ। ਹਾਂ, ਫੁਰਨਾ ਆ ਗਈ। ਹਾਂ ਹਾਂ ਹਾਂ, ਬਸ ਫੁਰਨਾ ਜੀ ਇਹ ਤਾਂ।
ਹੂੰ। ਕਿਉਂਕਿ ਮੈਂ ਇੱਕ ਦਿਨ ਸਰਤਾਜ ਦੀ ਸੁਣ ਰਿਹਾ ਸੀ, ਤੁਸੀਂ ਸਤਿੰਦਰ ਸਰਤਾਜ ਨੂੰ ਵੀ ਜਾਣਦੇ ਹੋਣੇ।
ਹਾਂ ਹਾਂਜੀ ਹਾਂਜੀ
ਉਹ ਵੀ ਜਦੋਂ ਰੋਪੜ ਤੋਂ ਆਪਾਂ ਨਿਊ ਚੰਡੀਗੜ੍ਹ ਰੋਡ 'ਤੇ ਜਾਂਦੇ ਹਾਂ, ਉਸ ਰੋਡ 'ਤੇ ਸੀ ਉਹ ਸਫੈਦੇ ਖੜ੍ਹੇ ਸੀ ਕਾਫੀ।
ਹਾਂਜੀ ਹਾਂਜੀ ਹਾਂਜੀ
ਉਹ ਕਹਿੰਦਾ ਜਦੋਂ ਦਰਖਤ ਕੱਟੇ ਜਾ ਰਹੇ ਸੀ ਤਾਂ ਕਹਿੰਦਾ ਮੈਂ ਜਦੋਂ ਗੱਡੀ 'ਚ ਬੈਠਿਆ ਸੀ, ਗੱਡੀ 'ਚ ਬੈਠੇ ਬੈਠੇ ਮੇਰੇ ਫੁਰਨਾ ਆਇਆ ਕਿ ਜੇ ਨਾ ਰਹੀ ਹਰਿਆਲੀ ਫਿਰ ਕੀ ਕਰਨਾ ਤਖਤਾਂ ਨੂੰ, ਸੁਣ ਭਾਈ ਆਰੇ ਵਾਲਿਆ ਵੇ ਨਾ ਚੀਰ ਦਰਖਤਾਂ ਨੂੰ।
ਹਾਂਜੀ। ਨਾ ਜੀ, ਦਰਖਤਾਂ ਨੂੰ, ਠੀਕ ਹੈ।
ਕਿ ਮਤਲਬ ਕਿ ਉਹ ਦੇਖ ਕੇ ਫੁਰਨਾ ਆ ਜਾਂਦਾ ਬੰਦੇ ਨੂੰ। ਉਹ ਕਹਿੰਦਾ ਪੂਰਾ ਗੀਤ ਉਹਨਾਂ ਨੇ ਪੈਰਾ ਬਣਾ ਤਾ ਉਹ।
ਫੁਰਨਾ ਆ ਗਿਆ ਜੀ। ਹਾਂ ਬਸ, ਹਾਂ ਉਹੀ ਉਹੀ ਗੱਲ ਹੈ ਜੀ।
ਹਾਂ।
ਹਾਂ, ਉਹਦੇ ਵੀ ਗੀਤ ਵਧੀਆ ਜੀ, ਠੀਕ ਹੈ।
ਹੂੰ। ਅੱਛਾ, ਇਹ ਜਿਹੜੇ ਗਾਇਕ ਤੁਸੀਂ ਦੱਸੇ ਨੇ ਜਿਨ੍ਹਾਂ ਨੂੰ ਗੀਤ ਦਿੱਤੇ ਨੇ, ਇਹਨਾਂ ਤੱਕ ਤੁਸੀਂ ਆਪ ਪਹੁੰਚ ਕੀਤੀ ਜਾਂ ਫਿਰ ਉਹਨਾਂ ਨੇ ਤੁਹਾਡੇ ਤੱਕ ਪਹੁੰਚ ਕੀਤੀ ਫਿਰ?
ਹਾਂਜੀ। ਨਹੀਂ, ਆਪੇ ਕਰੀਏ, ਜਾਣੀ ਅਸੀਂ ਕਰੀਏ ਜ਼ਿਆਦਾ ਤਾਂ।
ਅੱਛਾ ਜੀ।
ਹਾਂ, ਹੁਣ ਜਿਸ ਤਰ੍ਹਾਂ ਇਹ ਕਰਿਆ ਨਾ ਆਹ ਬਈ ਆਹ ਕਵਾਲੀ ਕਰਾਈ ਹੈ ਇੱਕ, ਉੱਥੇ ਜਾਣੀ ਸਾਡੀ ਮੁਲਾਕਾਤ ਹੋਈ ਹੈ ਇੱਕ ਬਸ।
ਹੂੰ। ਹਾਂਜੀ। ਹੂੰ
ਉਹਨਾਂ ਨੇ ਮੇਰੇ 'ਤੇ ਮੰਗੀ ਹੈ, ਹੁਣ ਤੋਂ ਗਾਹਾਂ ਨੂੰ ਹੋਰ ਮੰਗੀ ਹੈ ਉਹਨਾਂ ਨੇ। ਉਹ ਕਹਿੰਦੇ ਵੀ ਅਸੀਂ ਹੋਰ ਕਰਨੀ ਹੈ, ਵੀ ਇਹਦੇ ਵਿੱਚ ਵਧੀਆ ਹਿਸਟਰੀ ਤੁਹਾਡੀ ਸਾਨੂੰ ਵਧੀਆ ਲੱਗੀ ਆ।
ਹੂੰ ਹੂੰ।
ਉਹ ਬਾਕੀ ਨਹੀਂ ਜੀ।
ਇੱਕ ਹੋਰ ਗੀਤ ਕਹਿ ਰਹੇ ਤੁਸੀਂ ਆਂਡੇ ਵਾਲਾ, ਉਹ ਕਿਹੜਾ, ਉਹ ਵੀ ਲਿਖਿਆ ਕੋਈ?
ਹਾਂਜੀ ਹਾਂਜੀ, ਉਹ ਆਂਡਿਆਂ ਵਿੱਚ ਇਹ ਹੈ ਜੀ, ਉਹ ਵੀ ਸਾਡੀ ਕਹਾਣੀ ਹੈ।
ਹਾਂ ਹਾਂ।
ਮੈਨੂੰ ਨਾ ਉਸ ਮਤਲਬ ਸਾਡੀ ਸਾਲੀ ਉਹ ਲੱਗਦੀ ਸੀ ਸਰੀਕੇ 'ਚੋਂ, ਉਹਨਾਂ ਆ ਕੇ ਮੈਨੂੰ ਦੱਸਿਆ।
ਹਾਂਜੀ।
ਮੈਂ ਪੁੱਛਿਆ, ਮੈਂ ਘਰ ਵਾਲੇ ਦਾ ਕਿਆ ਹਾਲ ਹੈ? ਉਹ ਕਹਿੰਦੀ ਕਿਆ ਦਾ ਹਾਲ ਹੈ, ਬਸ ਵੀ ਚੰਡੀਗੜ੍ਹ ਡਿਊਟੀ ਕਰਦਾ ਤਾ ਉਹ।
ਅੱਛਾ। ਹਾਂਜੀ।
ਹੈ ਤਾਂ ਸਾਡੇ ਨਾਲੇ ਉਰੀ ਕਿਤੇ ਪਿੰਡ ਨਾਲੇ, ਮਤਲਬ ਚਲੋ ਨਾਂ ਨਹੀਂ ਲੈਣਾ ਆਪਾਂ ਨੇ।
ਹਾਂ
ਉਹ ਕਹਿੰਦੀ ਵੀ ਹੁਣ ਤੜਕੇ ਪਹਿਲਾਂ ਗੁਰਦੁਆਰੇ ਮੈਂ ਜਾਂਦਾ, ਫਿਰ ਡਿਊਟੀ ਚਲੇ ਜਾਂਦਾ, ਫਿਰ ਆ ਗੁਰਦੁਆਰੇ ਫਿਰ ਆ ਜਾਂਦਾ ਸ਼ਾਮ ਨੂੰ, ਵੀ 9 ਵਜੇ ਘਰਾਂ ਵੜਦਾ, 10 ਵਜੇ ਸਾਡਾ ਤਾਂ ਧਿਆਨ ਰੱਖਦੇ ਨਹੀਂ ਹੈਗਾ।
ਹਾਂ। ਹੂੰ ਹੂੰ। ਅੱਛਾ ਜੀ।
ਮੈਂ ਕਿਹਾ ਵੀ ਤੂੰ ਐਂ ਕਰ ਵੀ ਉਹਨੂੰ ਮਾੜਾ ਮੋਟਾ ਨਾ ਗਰਮ ਗੁਰਮ ਕਰ ਮੋਟਾ ਖਾਣੇ ਪੀਣੇ ਪਰ ਲਾ ਉਹਨੂੰ।
ਹੂੰ। ਹਾਂ ਹਾਂ
ਉਹ ਕਹਿੰਦੀ ਗਾਲਾਂ ਕੱਢੂਗਾ ਜੇ ਮੈਂ ਕਿਹਾ। ਮੈਂ ਨਾ ਨਾ, ਪਿਆਰ ਕੇ ਬੈਠ ਕੇ ਸਮਝਾ ਉਹਨੂੰ ਪਿਆਰ ਨਾਲ।
ਹਾਂ ਹਾਂ ਹਾਂ
ਫਿਰ ਮੈਂ ਉਹਨੂੰ ਆਹ ਲਿਖ ਕੇ ਵੀ ਦਿਆ, ਮੈਂ ਕਿਹਾ ਤੂੰ ਆਹ ਗੱਲ ਕਹੀਂ ਉਹਨੂੰ, ਇਹਦੇ ਵਿੱਚ ਹੋਰ ਵੀ ਗੱਲਾਂ ਬਹੁਤ ਹੈ ਉਹਦੇ ਵਿੱਚ।
ਹਾਂ ਹਾਂ ਹਾਂ। ਆਹ ਚਲੋ ਉਹ ਤਾਂ ਇੱਕ ਤੁਸੀਂ ਅੱਗੇ ਬਣਾ ਤਾ ਆਂਡੇ ਵਾਲੀ ਦਾ।
ਹਾਂ ਹਾਂ ਉਹ ਹਾਂ ਜੀ ਹਾਂ, ਉਹਦੇ ਵਿੱਚ ਹੈਗਾ। ਫਿਰ ਕਹਿੰਦਾ, ਮੈਂ ਕਿਹਾ ਉਹਨੂੰ ਐਂ ਕਹੀਂ ਜਾ ਗਿਆ ਹੁਣ ਹੌਲੀ ਹੋ ਕੇ ਪਿਆਰ ਗੱਲ, ਲੜਨਾ ਨਹੀਂ ਹੈ।
ਹਾਂ। ਹੂੰ
ਆਂਡੇ ਛਾਂਡੇ ਕਦੇ ਕਦੇ ਖਾ ਲਿਆ ਕਰੋ।
ਮਜ਼ਾਕੀਆ ਤੌਰ ਤੇ।
ਹਾਂ ਜੀ, ਆਂਡੇ ਛਾਂਡੇ ਕਦੇ ਕਦੇ ਖਾ ਲਿਆ ਕਰੋ, ਕੋਈ ਗੱਲ ਸੁਣੋ ਜੀ ਸੁਣਾ ਲਿਆ ਕਰੋ, ਖਾਣ ਪੀਣ ਨਾਲ ਸਿਹਤਾਂ ਕਾਇਮ ਰਹਿੰਦੀਆਂ, ਇੱਕ ਅੱਧਾ ਪੈਗ ਸ਼ਾਮੀ ਲਾ ਲਿਆ ਕਰੋ, ਆਂਡੇ ਛਾਂਡੇ ਕਦੇ ਕਦੇ ਖਾ ਲਿਆ ਕਰੋ।
ਹਾਂ।
ਸੁਝਾਅ ਇਹਦਾ ਜੀ।
ਸੁਝਾਅ ਸੀ।
ਹਾਂ,
ਕਿ ਮਤਲਬ ਕਿ ਇੰਨਾ ਵੀ ਆਪਾਂ ਰੱਬ 'ਚ ਵਿਅਸਤ ਨਾ ਹੋਈਏ ਕਿ ਆਪਣੇ ਪਰਿਵਾਰ ਨੂੰ ਭੁੱਲ ਜਾਈਏ।
ਬਈ ਪਰਿਵਾਰ ਨੂੰ ਭੁੱਲ ਜਾਈਏ, ਬਸ ਆਹ ਤਾਂ ਇਹਦੇ ਵਿੱਚ।
ਕਿ ਘਰ ਵਾਲੀ ਨੂੰ ਸਮਾਂ ਦੇਣਾ, ਬੱਚਿਆਂ ਨੂੰ ਸਮਾਂ ਦੇਣਾ ਜ਼ਰੂਰੀ ਹੈ ਅੱਜ ਕੱਲ੍ਹ।
ਹਾਂ ਜੀ ਹਾਂ, ਜ਼ਰੂਰੀ ਹੈ ਜੀ, ਹਾਂ ਜ਼ਰੂਰੀ ਹੈ ਜੀ ਹਾਂ।
ਹੂੰ ਹੋ ਹੂੰ
ਉਹਦੇ ਵਿੱਚ ਅੱਗੇ ਥਾ ਇੱਕ ਲਿਖਿਆ, ਸਾਡੇ ਨਾਲ ਨਾ ਜੀ ਤੁਸੀਂ ਕਦੇ ਹੱਸਦੇ, ਕੋਈ ਗੱਲ ਪੁੱਛਦੇ ਨਾ ਸਾਨੂੰ ਦੱਸਦੇ, ਐਦਾਂ ਨੀ ਕੱਲੀ ਦਾ ਮੇਰਾ ਜੀ ਲੱਗਦਾ, ਕਦੇ ਤਾਂ ਬੁਝਾਰਤਾਂ ਵੀ ਪਾ ਲਿਆ ਕਰੋ, ਆਂਡੇ ਛਾਂਡੇ ਕਦੇ ਕਦੇ ਖਾ ਲਿਆ ਕਰੋ, ਕੋਈ ਗੱਲ ਸੁਣੋ ਜੀ ਸੁਣਾ ਲਿਆ ਕਰੋ।
ਹੂੰ
ਕਹਿੰਦੀ ਮੇਰੇ ਤਾਂ ਕੱਲੀ ਦਾ ਜੀ ਨਹੀਂ ਲੱਗਦਾ ਉਰੇ, ਹੈਂ, ਤੂੰ ਪਹਿਲਾਂ ਚੰਡੀਗੜ੍ਹ ਲੰਘ ਜਾਂਦਾ, ਫਿਰ ਗੁਰਦੁਆਰੇ ਜਾ ਵੜਦਾ, ਸਾਡੀ ਕਿਤੇ ਤੂੰ ਗੱਲ ਹੀ ਨਹੀਂ ਕਰਦਾ ਕੋਈ, ਹੈਂ, ਵੀ ਮਾੜਾ ਮੋਟਾ ਸਾਡੇ ਬੁਝਾਰਤ ਬੁਝੂਰਤ ਕੋਈ ਪਾਏ ਕਰੋ ਮਾੜੀ ਮੋਟੀ।
ਹੂੰ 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 ਹਾਂ ਹਾਂ
ਫਿਰ ਇੱਕ ਹੋਰ ਵੀ ਸੁਝਾਅ ਦਿਆ, ਕਹਿੰਦੇ ਤੜਕਾ ਲਗਾ ਕੇ ਜਿਹੜੇ ਖਾਣ ਮੁਰਗੇ, ਉਹ ਨਾ ਠੰਡ ਵਿੱਚ ਮੰਜੇ ਨਾਲ ਜੋੜਦੇ, ਖਾਣ ਤੇ ਨਹਾਉਣ ਲਈ ਮੇਰੇ ਸੱਜਣਾ, ਕਦੇ ਕਦੇ ਮੂਡ ਜਿਹਾ ਬਣਾ ਲਿਆ ਕਰੋ, ਆਂਡੇ ਛਾਂਡੇ ਕਦੇ ਕਦੇ ਖਾ ਲਿਆ ਕਰੋ।
ਹੂੰ ਹਾਂਜੀ। <laughs>
ਮਤਲਬ ਇਹਦਾ ਪਿਆਰ ਨਾਲ ਸਮਝਾਇਆ।
ਪਿਆਰ ਨਾਲ ਸਮਝਾਉਣ ਦਾ।
ਹਾਂ ਹਾਂ,
ਹਾਂ, ਮਤਲਬ ਕਿ ਉਹਨੂੰ ਇਹ ਕਹਿਣਾ ਨਹੀਂ ਕਿ ਇਹ ਚੀਜ਼ ਖਾ, ਪਰ ਸਮਝਾਉਣਾ ਨਾ।
ਨਾ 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 ਨਾ, ਹਾਂ ਉਹਨੂੰ ਪਿਆਰ ਨਾਲ ਸਮਝਾਉਣਾ ਵੀ ਆਪੇ ਲੱਗੂਗਾ ਫਿਰ ਉਹ, ਠੀਕ ਹੈ ਨਹੀਂ?
ਹਾਂ। ਹੂੰ। ਬਿਲਕੁਲ। ਅੱਛਾ, ਮੈਂ ਲਾਸਟ ਸਵਾਲ ਲੈਣਾ ਆਪਾਂ ਨੇ। ਪਹਿਲਾਂ ਗਾਇਕ ਜਿਹੜੇ ਸੀ, ਉਹਨਾਂ ਸਟੇਜਾਂ ਦੇ ਉੱਤੇ ਵੀ ਲੋਕ ਚੜ੍ਹ ਜਾਂਦੇ ਸੀ, ਵੈਸੇ ਵੀ ਉਹ ਕਦੇ ਗੁੱਸਾ ਵੀ ਨਹੀਂ ਕਰਦੇ ਸੀ, ਨਾ ਕੋਈ ਅੱਜ ਕੱਲ੍ਹ ਦੀਆਂ ਗੋਲੀਆਂ ਬਾਰੀਆਂ ਹੁੰਦਾ ਸੀ, ਨਾ ਗੈਂਗਵਾਰ, ਨਾ ਕੁਛ, ਨਾ ਕੋਈ ਇੱਦਾਂ ਦੇ ਗੀਤ ਹੁੰਦੇ ਸੀ।
ਹਾਂਜੀ, ਕਰਦੇ ਤੇ ਹਾਂ।
ਪਰ ਅੱਜ ਕੱਲ੍ਹ ਦੇ ਗੀਤਾਂ ਨੂੰ ਜਿਹੜੇ ਗਾਇਕ ਨੇ ਉਹਨਾਂ ਨੂੰ ਬਾਊਂਸਰ ਰੱਖਣੇ ਪੈਂਦੇ, ਬੜੀ ਬੜੀ ਗੱਡੀਆਂ, ਸਿਕਿਉਰਿਟੀ, ਸਭ ਕੁਛ। ਇਸ ਨੂੰ ਕਿਵੇਂ ਦੇਖਦੇ ਹੋ ਕਿ ਇਹ ਕਿਉਂ ਮਾਹੌਲ ਇਵੇਂ ਕਿਉਂ ਸਿਰਜਿਆ ਗਿਆ?
ਗੱਲ ਹੋਰ ਹੈ ਜੀ, ਜਿਹੋ ਜਿਹਾ ਅਸੀਂ ਪਰੋਸਿਆ ਨਾ, ਜਿਹੋ ਜਿਹਾ ਅਸੀਂ ਪਰਿਵਾਰ ਨੂੰ ਪਰੋਸੂਗੇ, ਹਾਂ ਉਹ ਸਭ ਅੱਗੇ ਆ ਰਿਹਾ, ਹੋਰ ਕੋਈ ਗੱਲ ਨਹੀਂ ਇਹਦੇ 'ਚ ਹੈਗੀ।
ਹੂੰ। ਉਹ ਸਭ ਅੱਗੇ ਆ ਰਿਹਾ। ਹਾਂ, ਅੱਜ ਉਹ ਅਸੀਂ ਗੀਤਾਂ 'ਚ ਗਾ ਰਹੇ ਹਾਂ, ਉਹ ਸਾਡੇ ਅੱਗੇ ਆ ਰਿਹਾ।
ਹਾਂ ਗਾ ਰਹੇ ਉਹੀ ਸਾਡੇ ਅੱਗੇ ਆ ਰਿਹਾ। ਹਾਂ, ਅਸੀਂ ਇਕੱਲੇ ਖੜ੍ਹੇ ਨਹੀਂ ਸਕਦੇ ਕਿਤੇ।
ਹਾਂ, ਉਹ ਗਾਇਕ ਤਾਂ ਇਹ ਸੋਚਦੇ ਨੇ ਕਿ ਮੈਂ ਪੈਸੇ ਪਿੱਛੇ ਗਾ ਰਿਹਾ, ਮੈਂ ਸ਼ੋਅ ਲਾ ਰਿਹਾ, ਪਰ ਜਦੋਂ ਹਥਿਆਰਾਂ ਵਾਸਤੇ ਗੀਤ ਗਾ ਰਿਹਾ, ਉਹਨੂੰ ਇਹ ਨਹੀਂ ਪਤਾ ਕਿ ਮੇਰੇ ਘਰ ਵੀ ਇਹੀ ਚੀਜ਼ ਆਣੀ ਹੈ।
ਹਾਂ ਹਾਂਜੀ ਹਾਂਜੀ, ਹਾਂ ਹਾਂ, ਆਹੀ ਆਉਣੀ ਹੈ ਮੇਰੇ ਘਰ ਵੀ ਇਹੀ ਆਉਣੀ ਆ ਵਾਪਸ ਮੇਰੇ ਕੋਲ।
ਹਾਂ। ਹੂੰ।
ਹਾਂ, ਇਹ ਸਭ ਸਾਡੀ ਉਹ ਦੇਣ ਹੈ, ਹਾਂ ਸਮਾਜ ਨੂੰ।
ਹਾਂ, ਬਿਲਕੁਲ ਬਿਲਕੁਲ। ਸਮਾਜ ਨੂੰ।
ਹਾਂ, ਇਹ ਸਾਡੇ ਗੀਤਕਾਰਾਂ ਦੀ ਯਾਰ, ਗੀਤ ਮਤਲਬ ਕਲਾਕਾਰਾਂ ਦੀ, ਇਹਨਾਂ ਦੀ ਉਹ ਦੇਣ ਹੈ ਇਹ।
ਹੂੰ ਹੂੰ।
ਮੈਂ ਤਾਂ ਐਂ ਕਹੂੰਗਾ।
ਪੜ੍ਹੇ ਕਿੰਨੇ ਕੁ ਸੀ ਤੁਸੀਂ?
ਪੜ੍ਹਿਆ ਤਾਂ ਜੀ ਮੈਂ ਕੁਛ ਨਹੀਂ, 7-8 ਪੜ੍ਹਿਆ ਸਾਰਾ ਹੀ।
7-8 ਪੜ੍ਹੇ ਸੀ। ਅੱਛਾ, ਜਿਵੇਂ ਤੁਸੀਂ ਹੀਰ ਰਾਂਝਾ, ਹੋਰ ਗੁਰੂਆਂ ਦੀਆਂ ਤੇ ਨਾਲ ਦੇਵੀ ਦੇਵਤਿਆਂ ਦੀ ਮੈਂ ਦੇਖਿਆ ਤੁਸੀਂ ਕਵਾਲੀਆਂ ਜਾਂ ਫਿਰ ਕੋਈ ਧਾਰਮਿਕ ਗੀਤ ਵੀ ਸਾਰੇ ਲਿਖੇ ਹੋਏ ਹੈ, ਇਹ ਫਿਰ ਸਾਰਾ ਇਤਿਹਾਸ ਪੜ੍ਹਨਾ ਪੈਂਦਾ?
ਇਹ ਜੀ ਮੈਂ ਜਿੱਦਾਂ ਹੀਰ ਰਾਂਝਾ, ਸੱਸੀ ਪੁੰਨੂ, ਮਿਰਜ਼ਾ ਸਾਹਿਬਾਂ, ਪੂਰਨ ਭਗਤ, ਸੋਹਣੀ ਮਹੀਵਾਲ, ਇਹ ਮੈਂ ਕਿੱਸੇ ਸਾਰੇ ਪੜ੍ਹੇ ਹੋਏ ਜੀ।
ਹੂੰ ਹੂੰ ਹੂੰ। ਹਾਂਜੀ। ਅੱਛਾ, ਪੜ੍ਹੇ ਹੋਏ ਆ।
ਹਾਂ, ਵਾਰਿਸ ਸ਼ਾਹ ਦੀ ਹੀਰ ਵੀ ਪੜ੍ਹੀ ਹੈ।
ਅੱਛਾ ਜੀ।
ਅੱਛਾ, ਉਸ ਤੋਂ ਬਾਅਦ ਰਮਾਇਣ ਦੀ ਵੀ ਕਾਫੀ ਕਰੀ ਮੈਂ ਸਟੱਡੀ।
ਅੱਛਾ ਜੀ।
ਹਾਂ, ਉਹ ਵੀ ਮੈਂ ਪੂਰਾ ਕਰਿਆ।
ਹੂੰ।
ਫਿਰ ਗੁਰੂ ਗ੍ਰੰਥ ਸਾਹਿਬ ਨੂੰ ਮੈਂ 3-4 ਵਾਰੀ ਆਪ ਪੜ੍ਹਿਆ।
ਅੱਛਾ ਜੀ।
ਆਪ ਘਰੇ ਆਪਣੇ।
ਹੂੰ।
ਬਈ ਹੁਣ ਮੈਂ ਸ਼ਬਦ ਵੀ ਅਸੀਂ ਲਾਉਂਦੇ ਹਾਂ, ਜਾਂਦਾ ਮੈਂ ਗੁਰਦੁਆਰਿਆਂ 'ਚ, ਸ਼ਬਦ ਵੀ ਵਧੀਆ ਮਤਲਬ ਤਰੀਕੇ ਨਾਲ ਲਾਈਦਾ ਜੀ ਜਾ ਕੇ ਜਾਣੀ।
ਹੂੰ। ਹੂੰ। ਪਰ ਜਿਹੜਾ ਤੁਸੀਂ ਸਿਹਤ ਵਾਲਾ ਗਾਣਾ ਗਾਇਆ ਪਹਿਲਾਂ, ਸਿਹਤ ਜ਼ਰੂਰੀ ਹੈ, ਮੇਰੇ ਖਿਆਲ ਤੁਸੀਂ ਆਪਣੇ ਜ਼ਿਆਦਾ ਫਿੱਟ ਕਰ ਲਿਆ ਉਹ, ਕਿਉਂਕਿ ਤੁਹਾਡੀ ਉਮਰ 80 ਕੁ ਸਾਲ ਦੀ ਦੱਸਿਆ ਜੀ, 70-80 ਸਾਲ ਦੀ ਹੋ ਗਈ, ਪਰ ਐਨ ਫਿੱਟ ਪਏ ਹੋ ਤੁਸੀਂ ਬਿਲਕੁਲ।
ਹਾਂਜੀ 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 ਹਾਂਜੀ। ਹੁਣ ਮੈਂ ਉੱਥੇ ਗਏ ਸੀ ਹਸਪਤਾਲ 'ਚ, ਡਾਕਟਰ ਕਹਿੰਦਾ ਵੀ ਤੁਹਾਡੇ ਸਾਰੇ ਟੈਸਟ ਠੀਕ ਹੈ, ਸਭ ਟੈਸਟ ਤੁਹਾਡੇ ਠੀਕ ਹੈ, ਬਈ ਵੀ ਇੱਕ ਟੈਸਟ ਹੈ ਤੁਹਾਡਾ ਬਸ, ਚਲੋ ਕਰਾ ਲੈਂਦੇ ਉਹ ਵੀ ਅਸੀਂ ਵੀ ਦਿਲ ਦਾ।
ਅੱਛਾ ਜੀ। ਹੂੰ। ਹੂੰ।
ਮੈਂ ਚੱਲ ਜੀ ਕਰਾ ਲਓ।
ਹਾਂ ਹਾਂ।
ਕਹਿੰਦੇ ਵੀ ਕੋਈ ਦਵਾਈ ਨਾ ਕਦੇ ਦਵਾਈ ਤੁਸੀਂ ਖਾਧੀ ਨਹੀਂ ਗੀ, ਵੀ ਕੋਈ ਲੰਬੀ ਗੋਲੀ ਚੱਲਦੀ ਹੋਵੇ ਤੁਹਾਨੂੰ, ਬਲੱਡ ਪ੍ਰੈਸ਼ਰ ਕੋਈ ਸ਼ੂਗਰ।
ਹਾਂ। ਹਾਂਜੀ। BP ਦੀ, ਹਾਂ।
ਮਾਂ ਜੀ ਸਾਨੂੰ, ਮੈਂ ਤਾਂ ਮਹਾਂ ਪਹਿਲੀ ਵਾਰ ਆਇਆ ਹਸਪਤਾਲ ਦੇ ਵਿੱਚ।
ਅੱਛਾ ਜੀ। ਹਾਂ
ਹਾਂ, ਮੈਂ ਤਾਂ ਜੀ ਮਾਂ ਪਹਿਲੀ ਵਾਰ ਆਇਆ ਹਸਪਤਾਲ ਦੇ ਵਿੱਚ, ਮੈਂ ਨਹੀਂ ਕਦੇ ਆਇਆ।
ਹਾਂ।
ਮੈਂ ਤਾਂ ਜੇ ਮਾੜਾ ਮੋਟਾ ਸਿਰ ਦੁਖਿਆ ਪਿੰਡ ਦੇ ਦਵਾਈ ਲੈ ਲੈਣੀ, ਮੈਂ ਨਹੀਂ ਕਦੇ ਵੀ ਗਿਆ ਹੈਗਾ।
ਖਾਂਦੇ ਕਿਆ ਫਿਰ ਤੁਸੀਂ ਕਿ ਜਿਹੜਾ ਇੰਨਾ ਫਿੱਟ ਰੱਖਿਆ ਸਰੀਰ ਨੂੰ?
ਹੁਣ ਦੇਖੋ ਜੀ, ਅਸੀਂ ਬਹੁਤ ਦਾਲ ਫੁਲਕਾ, ਮੈਂ ਕਦੇ ਰੇਹੜੀ ਪਰ ਜਾ ਕੇ ਕਦੇ ਕੁਛ ਨਹੀਂ ਖਾਇਆ।
ਅੱਛਾ, ਜਿਹੜਾ ਬਰਗਰ ਪੀਜ਼ੇ ਜਿਹੜਾ ਚੱਲਦਾ ਅੱਜ ਕੱਲ੍ਹ।
ਨਾ ਨਾ, ਮੈਂ ਨਹੀਂ ਅੱਜ ਤੱਕ ਕਦੇ ਮੂੰਹ ਲਾਇਆ ਇਹਨੂੰ, ਕਿਸੇ ਚੀਜ਼ ਨੂੰ ਲਾਇਆ।
ਠੀਕ ਹੈ। ਹਾਂ।
ਕੇਕ ਕੱਟਦੇ ਆ, ਮੈਂ ਨਹੀਂ ਕਦੇ ਖਾਇਆ ਨਾ, ਕਦੇ ਨਹੀਂ ਆਪਾਂ ਨੇ ਇਹ ਚੀਜ਼ਾਂ ਖਾਈਆਂ।
ਅੱਛਾ। ਹੂੰ। ਹੂੰ।
ਆਪਾਂ ਦਾਲ ਰੋਟੀ, ਮੱਕੀ ਦੀ ਰੋਟੀ, ਜੋ ਇਹੋ ਜਿਹਾ ਇਹ ਚੀਜ਼ਾਂ ਆਪਾਂ ਜੋ ਘਰ ਦੀਆਂ ਪੁਰਾਣੀਆਂ ਬਹੁਤ ਖਾਣੀਆਂ।
ਹੂੰ। ਫਿਰ ਜਿਹੜਾ ਅੰਡਾ ਹਰ ਪੈਗ ਵਾਲਾ ਤੁਸੀਂ ਗੱਲ ਕੀਤੀ, ਉਹ ਵੀ ਨਹੀਂ ਖਾਏ?
ਨਾ ਨਾ, ਉਹ ਨਹੀਂ ਕਦੇ ਖਾਣੀ, ਨਾ ਖਾਏ, ਨਾ ਦਾਰੂ ਪੀਣੀ ਹੈ।
ਅੱਛਾ, ਉਹ ਵੀ ਨਹੀਂ ਖਾਣਾ। ਸੈਰ ਸੂਰ ਕਰਦੇ?
ਸੈਰ ਕਰਦੇ ਜੀ ਮੈਂ, ਚਾਹੇ ਮੈਂ 4 ਕਿਲੋਮੀਟਰ ਜਾਏ, ਮੈਂ 5 ਜਾਏ, ਮੈਨੂੰ ਕੋਈ ਥਕੇਵਾਂ ਨਹੀਂ ਹੁੰਦਾ।
ਅੱਛਾ ਜੀ।
ਹੁਣ ਵੀ ਤੜਕੇ ਉੱਠ ਮੈਂ, ਜਿਹੜੀ ਮੇਰੀ ਉੱਠਣ ਦੀ ਰੂਟੀਨ ਹੈ ਹੁਣ ਵੀ ਮੇਰੀ 3 ਵਜੇ ਹੈ।
ਅੱਛਾ ਜੀ। ਅੱਛਾ ਜੀ।
ਸਭ ਨੂੰ ਪਤਾ ਉਰੇ ਸਾਡੇ ਪਿੰਡ 'ਚ ਵੀ 3 ਵਜੇ ਮੈਂ ਉੱਠਦਾ ਜੀ।
ਹੂੰ। ਹੂੰ।
3 ਵਜੇ ਉੱਠ ਕੇ ਮੈਂ ਬਾਹਰ ਘੁੰਮਣਾ।
ਅੱਛਾ ਜੀ।
ਹਾਂ, ਫਿਰ ਪਹਿਲੀ ਸੈਰ 'ਤੇ ਹੀ ਹੈ।
ਹੂੰ।
ਹਾਂ
ਸਿਹਤ ਦਾ ਇਹ ਰਾਜ ਹੈ।
ਹਾਂਜੀ ਹਾਂ, 3 ਵਜੇ ਉੱਠ ਕੇ ਮੈਂ ਚੁਸਤ ਫੁਸਤ ਪੂਰਾ, ਆਏਂ ਨਹੀਂ ਹੈ ਵੀ 6 ਵਜੇ ਤੱਕ ਮੈਂ ਪਿਆ ਰਹੂੰਗਾ ਜਾਂ 5:30 ਵਜੇ ਤੱਕ ਪਿਆ ਰਹੂੰਗਾ, ਨਾ ਨਾ,
ਹੂੰ। ਹੂੰ। ਮਤਲਬ ਕੁਛ ਸਿਹਤ ਬੰਦਾ ਆਪ ਵੀ ਆਪਣੀ ਖਰਾਬ ਕਰ ਲੈਂਦਾ।
ਆਪਣੇ ਖਰਾਬ ਕਰਦਾ ਜੀ।
ਹਾਂ, ਜਦ ਮੇਰੇ ਵਰਗਾ ਬੰਦਾ ਜਦ ਉੱਠਦੀ 10 ਵਜੇ ਹੈ।
ਜੇ ਅਸੀਂ ਮਕਾਨ ਬਣਾਉਣਾ ਹੈ, ਜੇ ਉਹਨੂੰ ਮਟੀਰੀਅਲ ਅਸੀਂ ਘਟੀਆ ਲਾਉਂਗੇ, ਉਹਨੇ ਗਿਰਨਾ ਹੀ ਗਿਰਨਾ ਜੀ, ਉਹਦੀ ਬੁਨਿਆਦ ਕੋਈ ਨਹੀਂ ਹੈ।
ਮਨ ਮਨ ਹੂੰ। ਹਾਂ, ਗਿਰਨਾ ਹੀ ਗਿਰਨਾ। ਬਿਲਕੁਲ ਬਿਲਕੁਲ।
ਜੇ ਅਸੀਂ ਉਹਨੂੰ ਮਟੀਰੀਅਲ ਵਧੀਆ ਦਊਂਗੇ ਤਾਂ ਮਜਾਲ ਹੈ ਕਿਸੇ ਪਾਸੇ ਸਿਉਂਕ ਲੱਗ ਜਾਏ, ਕੋਈ ਗਿਰ ਜਾਏ ਉਹ, ਠੀਕ ਹੈ ਨਹੀਂ?
ਹੂੰ। ਹੂੰ।
ਉਹੀ ਕੰਮ ਸਾਡੇ ਸਰੀਰ ਦਾ।
ਬਿਲਕੁਲ। ਸਰੀਰ ਦਾ।
ਜੇ ਅਸੀਂ ਸਰੀਰ ਨੂੰ ਵਧੀਆ ਖੁਰਾਕ ਦਊਂਗੇ, ਜੇ ਤਾਂ ਦੇਣਾ ਆਪਣਾ ਜੀਭ ਦਾ ਸਵਾਦ ਆਪਣੀ ਦਾ, ਵੀ ਹੁਣ ਬਰਗਰ ਬਣਦੇ ਜੀ ਉਹ ਵੀ ਮੈਂ ਖਾ ਲਵਾਂ, ਨਿਊਡਲ ਬਣਦੇ ਉਹ ਵੀ ਖਾ ਲਵਾਂ, ਟਿੱਕੀਆਂ ਉਹ ਵੀ ਖਾ ਲਵਾਂ, ਠੀਕ ਹੈ ਨਹੀਂ?
ਹਾਂਜੀ ਹਾਂਜੀ। ਹੂੰ ਹੂੰ ਹੂੰ। ਹੂੰ।
ਕੇਕ ਬਣਦੇ ਆ ਉਹ ਦੂਜੇ ਆ, ਨਿਊਡਲ ਫੂਡਲ ਜੋ ਵੀ ਹੈਗੇ, ਇਹ ਸਾਰੇ ਬਿਮਾਰੀ ਦੇ ਘਰ ਹੈ।
ਹੂੰ। ਹੂੰ।
ਤੁਸੀਂ ਦਾਲ ਰੋਟੀ ਖਾਓ, ਜੋ ਘਰਾਂ ਤੁਹਾਡੇ ਚੀਜ਼ ਬਣਦੀ ਘਰ ਬਣਾ ਕੇ ਖਾਓ। ਹੁਣ ਤੁਸੀਂ ਦੇਖੋ ਜੀ, ਮੈਂ ਹੁਣ ਵੀ ਕਚੌਰੀਆਂ ਖਾਂਦਾ, ਕਦੇ ਨਹੀਂ ਮੈਨੂੰ ਖਰਾਬ ਕਰਿਆ।
ਹੂੰ। ਅੱਛਾ, ਤਲੀ ਚੀਜ਼ ਖਾਣੇ ਨਾਲ।
ਤਲੀ ਚੀਜ਼ ਜਿੰਨੇ ਮਰਜ਼ੀ ਖਾਈ ਜਾ, ਮੈਨੂੰ ਕਦੇ ਖਰਾਬ ਨਹੀਂ ਕਰਿਆ ਹੈਗਾ।
ਹੂੰ। ਹੂੰ। ਹੂੰ।
ਕਚੌਰੀਆਂ ਦੀ ਜੇ ਨਾ ਵੀ ਬਣਾਵੇ ਤਾਂ ਮਹੀਨੇ ਮਾ ਅਸੀਂ ਇੱਕ ਅੱਧੀ ਵਾਰ ਜ਼ਰੂਰ ਬਣਾਉਂਦੇ ਬਣਾਉਂਦੇ ਹਾਂ, ਕਹਿ ਕੇ ਬਣਾ ਦਿੰਦੇ ਹਾਂ ਵੀ ਹਾਂ ਬਣਾਓ ਬਈ, ਆਏਂ ਨਹੀਂ ਵੀ ਕੋਈ ਤਿੱਥੇ ਤੇ ਆਦਮੀ ਬਣਾਉਣੀ ਆ।
ਵੈਸੇ ਹੀ ਬਣਾ ਲੈਂਦੇ ਖੁਸ਼ੀ। ਅੱਛਾ। ਮਿੱਠਾ ਮੁੱਠਾ ਫਿਰ?
ਮਿੱਠਾ ਵੀ ਖਾਂਦੇ ਹਾਂ ਤਾਂ ਨਾ, ਕੋਈ ਸ਼ੂਗਰ ਨਹੀਂ, ਸਭ ਓਕੇ, ਸਭ ਹਾਂ ਫਿੱਟ ਹੈ ਜੀ ਆਪਣੇ।
ਦੱਬ ਕੇ ਖਾਂਦੇ, ਕੋਈ ਸ਼ੂਗਰ ਨਹੀਂ, ਕੁਛ ਨਹੀਂ? ਸਭ ਓਕੇ ਹੈ, ਸਾਰੇ ਪੁਰਜੇ ਫਿੱਟ ਹੈ। ਅੱਛਾ।
ਹਾਂ ਜੀ।
ਅੱਛਾ, ਹੁਣ ਹੋਰ ਵੀ ਗੀਤ ਲਿਖੇ ਹੋਏ ਆ ਜਾਂ ਲਿਖ ਲੈਂਦੇ ਤੁਸੀਂ ਹੁਣ ਵੀ?
ਹਾਂ, ਲਿਖ ਲੈਂਦੇ ਜੀ।
ਅੱਛਾ।
ਹਾਂ।
ਜੇ ਮੰਨ ਲਓ ਕੋਈ ਕਲਾਕਾਰ ਸਾਡੀ ਇੰਟਰਵਿਊ ਦੇਖ ਰਿਹਾ ਹੈ, ਤਾਂ ਉਹ ਤੁਹਾਡੇ ਤੋਂ ਚਾਹੇ ਕਿ ਕੋਈ ਗੀਤ ਲਿਖਵਾਉਣਾ ਹੈ, ਤਾਂ ਤੁਸੀਂ ਪ੍ਰੋਪਰ ਤਰੀਕੇ ਨਾਲ?
ਹਾਂਜੀ, ਹਾਂ, ਕੋਈ ਹਿਸਟਰੀ ਹੋਵੇ ਵਧੀਆ ਕੋਈ ਵੀ, ਆਪ ਦੱਸ ਦੇਣ ਮੈਨੂੰ, ਮੈਂ ਉਸੇ ਵੀ ਲਿਖ ਦੂੰਗਾ, ਕੋਈ ਚੱਕਰ ਨਹੀਂ ਹੈ।
ਹਾਂ। ਅੱਛਾ ਜੀ।
ਵੀ ਜਾਣੀ ਇਹ ਨਾ ਹੋਵੇ ਵੀ ਕੋਈ ਡਾਂਗ ਸੋਟਿਆਂ ਵਾਲਾ ਹੋਵੇ ਯਾਰ, ਕੋਈ ਹਥਿਆਰਾਂ ਵਾਲਾ ਹੋਵੇ, ਵੀ ਜਿਹਨੂੰ ਅਸੀਂ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਨਾ ਸਕੀਏ, ਜਾਂ ਕਿਸੇ ਕੁੜੀ ਨੂੰ ਇਹ ਕਹੀ ਜਾਣਾ।
ਹਥਿਆਰ ਵਾਲਾ ਹੋਏ, ਹੂੰ।
ਹੁਣ ਤਾਂ ਦੇਖੋ ਜ਼ਿਆਦਾ ਤਾਂ ਕੁੜੀਆਂ ਦੇ ਆਲੇ ਦੁਆਲੇ ਘੁੰਮੀ ਜਾਂਦੇ ਆ ਬਸ, ਹੁਣ ਤਾਂ ਚੱਕਰ ਆ ਹੈ ਵੀ।
ਘੁੰਮੀ ਜਾ ਰਿਹਾ ਬਸ। ਹਾਂ, ਉਹਨੂੰ ਇਹ ਨਹੀਂ ਪਤਾ ਕਿ ਇਹ ਕਿਸੇ ਦੀ ਭੈਣ ਵੀ ਹੈ, ਕਿਸੇ ਦੀ ਘਰ ਵਾਲੀ ਵੀ ਹੈ, ਕਿਸੇ ਦੀ ਕੁਛ ਵੀ।
ਹਾਂ, ਹੁਣ ਦੇਖੋ ਮੈਂ ਕਦੇ ਕਿਸੇ ਪੈਲਸ 'ਮਾ ਨਹੀਂ ਗਿਆ, ਮੈਂ ਨਹੀਂ ਕਦੇ ਜਾਂਦਾ ਹੈਗਾ ਪੈਲਸਾਂ ਮਾ।
ਹੂੰ। ਕਿਉਂ ਕਿਉਂ?
ਮੇਰੀ ਸੁਣ ਲਓ, ਇੱਕ ਵਾਰੀ ਸਾਡਾ ਮੁੰਡਾ ਜੀ ਮੈਨੂੰ ਲੈ ਗਿਆ, ਉਹਦੇ ਮਤਲਬ ਦੋਸਤ ਦੀ ਭੈਣ ਦਾ ਵਿਆਹ ਤਾ, ਉੱਥੇ ਚਲੇ ਗਏ ਜੀ ਅਸੀਂ ਗਏ, ਜਾਂ ਮੁੰਡਾ ਕੁੜੀ ਐਂ ਬਿਠਾ ਤੇ ਨਾ ਸਟੇਜ ਦੇ ਉੱਪਰ, ਉੱਥੇ ਉਹਨਾਂ ਨੇ ਗੀਤ ਲਾਇਆ ਵਾ, ਕਹਿੰਦਾ ਸਦੀਕ ਦਾ ਗੀਤ ਆ, ਤੇਰੇ ਮੁੜ ਕੇ ਆਉਂਦੇ ਨੀ ਜੱਟੀਏ ਜੱਟ ਕੂਚ ਜਹਾਨੋਂ ਕਰ ਜੂਗਾ।
ਕਾਰਨ? ਹੂੰ। ਹੂੰ। ਹਾਂ। ਹਾਂ। ਹੂੰ, ਲੈ ਲੈ।
ਉਦੋਂ ਉਹ ਕਿਹਨੂੰ ਕਹਿ ਰਿਹਾ ਉਹ ਦੱਸੋ ਹੈਂ?
ਕਿਹਨੂੰ ਕਹਿ ਰਿਹਾ ਦੱਸੋ?
ਹੁਣ ਮੇਰੇ ਯਾਦ ਨਹੀਂ, ਦੋ ਤਿੰਨ ਗੀਤ ਹੋਰ ਵੀ ਉਹਨੇ ਇਹੋ ਜਿਹੇ ਲਾਏ ਫਿਰ ਬਾਅਦ ਮਾ ਵੀ ਦੱਸੋ ਆਹ ਕਹਿੰਦਾ ਕਿਹਨੂੰ ਹੈ?
ਹੂੰ। ਹੂੰ। ਜਿਹੜੀਆਂ
ਮੈਂ ਇਹ ਸੋਚਿਆ ਵੀ ਜਿਹੜੀ ਕੁੜੀ ਆ ਬੈਠੀ ਆ ਐਸੀ ਨੂੰ ਕੋਈ ਬੰਦਾ ਕਹਿ ਰਿਹਾ, ਉਹ ਮਨ 'ਚ ਸੋਚੋ ਆਪਣੇ ਸੀ ਆਪਣੇ, ਉਹਦੇ ਵਿੱਚ ਢੁਕਦਾ ਸਾਰਾ ਉਹ ਹੈਂ।
ਹਾਂ, ਉਹ ਉੱਥੇ ਉਹ ਸਾਰਾ ਉਸ 'ਤੇ ਝੁਕਦਾ ਹੈ। ਹੂੰ।
ਅਸੀਂ ਕਿਉਂ ਇਹ ਜਿਹੇ ਕੰਮ ਕਰੂੰਗੇ ਹੈਂ ਜਿਹਨੂੰ ਚੰਗੇ ਨਾ ਲੱਗੇ? ਕੋਈ ਨਾ ਕੋਈ ਬੰਦਾ ਸੂਝਵਾਨ ਵਿੱਚ ਬੈਠਿਆ ਹੁੰਦਾ, ਉਹ ਦੇਖ ਲੇ ਕਰਦਾ ਵੀ ਭਾਈ ਇਹ ਗਲਤ ਕੰਮ ਹੈ, ਠੀਕ ਹੈ ਨਹੀਂ?
ਹੂੰ। ਹੂੰ। ਜਦੋਂ ਤੁਸੀਂ ਵਿਆਹਾਂ ਦੀ ਗੱਲ ਕੀਤੀ ਹੈ ਜੀ, ਡਾਂਸਰਾਂ ਵਗੈਰਾ ਲਾਉਂਦੇ ਲੋਕ ਅੱਜ ਕੱਲ੍ਹ ਵਿਆਹਾਂ 'ਚ ਉਹ?
ਇਹ ਕਿਸੇ ਟਾਈਮ ਨਾ ਮੁਸਲਮਾਨੀ ਜਦ ਚੱਲਦੇ ਤੇ ਨਾ ਕੰਮ, ਉਸ ਟਾਈਮ ਚੱਲਦੇ ਤੇ ਉਹਨਾਂ ਨੂੰ, ਹਾਂ ਮੁਜਰਾ ਵਗੈਰਾ, ਉਹਨੂੰ ਅਸੀਂ ਕੰਜਰੀਆਂ ਕਿਹਾ ਕਰਦੇ ਤੇ, ਉਹ ਜਦ ਚੱਲਦੇ ਤੇ ਇਹ।
ਹੂੰ। ਮੁਜਰਾ ਵਗੈਰਾ। ਹੂੰ। ਹਾਂ। ਹੂੰ।
ਹੁਣ ਅਸੀਂ ਜਦ ਵੀ ਘੱਲੂਘਾਰੇ ਚੱਲੇ ਆ ਪਿੱਛੇ, ਉਹਨਾਂ ਮੈਂ ਇਹ ਬੰਦ ਹੋ ਗਏ ਤੇ ਬੰਦ ਹੋਣ ਦੇ ਹੁਣ ਇਹ ਦੁਬਾਰਾ ਫੇਰ ਸ਼ੁਰੂ ਹੋ ਗਿਆ ਉਹੀ ਕੰਮ।
ਹੂੰ।
ਹੁਣ ਇਹ ਸਾਡੇ ਘਰਾਂ 'ਚ ਆ ਗਏ।
ਹੁਣ ਤਾਂ ਘਰ ਘਰ ਸੋਸ਼ਲ ਮੀਡੀਆ ਤੇ ਵੀਡੀਓ।
ਹੁਣ ਸਾਨੂੰ ਕਿਤੇ ਬੁਲਾਉਣ ਨਹੀਂ ਜਾਣਾ ਪੈਂਦਾ, ਨਾ ਨਾ ਨਾ, ਹੁਣ ਤਾਂ ਹੁਣ ਸਾਡੇ ਘਰ 'ਚ ਹੈ।
ਹਾਂ। ਹਾਂ।
ਹੁਣ ਸਾਡੇ ਨਿਆਣੇ ਹੁਣ ਟਰਾਈਆਂ ਲੈ ਰਹੇ ਕਮਰੇ ਬੰਦ ਕਰਕੇ ਅੰਦਰ, ਜਨਾਨੀਆਂ ਲੈ ਰਹੀਆਂ, ਕੁੜੀਆਂ ਲੈ ਰਹੀਆਂ, ਟਰਾਈ ਕਰਦੀਆਂ, ਹਾਂ ਲੈ ਲੈ ਕੱਪੜੇ ਜਮੀ ਨੰਗੇਜ ਦਿਖਾ ਰਹੇ ਆਪਣਾ।
ਜਨਾਨੀਆਂ, ਕੁੜੀਆਂ, ਕੱਪੜੇ ਵੀ ਛੋਟੇ ਪਾ ਕੇ।
ਹੁਣ ਤਾਂ ਇਹ ਜ਼ਮਾਨਾ ਆ ਗਿਆ ਜੀ, ਕੰਜਰ ਹੋ ਗਏ ਜੇ ਇਹ।
ਹੂੰ। ਮਤਲਬ ਘਰ ਘਰ ਹੀ ਕੰਜਰ ਹੋ ਗਏ ਹੁਣ ਤਾਂ, ਕੰਜਰੀ ਹੋ ਗਏ ਇੱਕ ਤਰ੍ਹਾਂ ਦਾ ਜਿਹੜੇ ਪਾਉਂਦੇ ਆ।
ਹਾਂ, ਅਸੀਂ ਕਹਿੰਦੇ ਵੀ ਇਹ ਕੰਮ
ਪਰ ਉਹ ਤਾਂ ਇਹ ਕਹਿੰਦੇ ਜੀ ਇਸ ਤਾਂ ਮਾਡਲ ਜ਼ਮਾਨੇ ਦੇ ਬੱਚੇ ਆ, ਬਜ਼ੁਰਗਾਂ ਨੂੰ ਕੀ ਪਤਾ ਪੁਰਾਣੇ ਆ ਇਹ।
ਨਹੀਂ ਨਹੀਂ, ਇਹ ਤੁਸੀਂ ਦੇਖ ਲਿਓ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਗਾਹਾਂ ਗਾਹਾਂ ਜਿਹੜਾ ਸਮਾਂ ਹੁਣ ਆਊਗਾ ਨਾ, ਜੇ ਆਹੀ ਕੰਮ ਚੱਲਦਾ ਰਿਹਾ, ਬਹੁਤ ਭਿਆਨਕ ਆਊਗਾ।
ਹੂੰ। ਪਰ ਅਸੀਂ ਕਈ ਜਦੋਂ ਇੰਟਰਵਿਊ ਦੇਖਦੇ ਹਾਂ, ਇਹ ਡਾਂਸਰਾਂ ਉੱਥੇ ਚਲੋ ਆਪਣੇ ਕੰਮ ਕਰਦੀਆਂ ਨੇ, ਨੱਚਦੀਆਂ ਨੇ, ਉਹ ਕਹਿੰਦੇ ਸਾਡੀ ਮਜਬੂਰੀ ਹੈ, ਘਰ ਦਾ ਖਰਚਾ ਵੀ ਚਲਾਉਣਾ ਹੈ, ਅਸੀਂ ਆਪਣੇ ਪਰਿਵਾਰ ਹੀ ਪਾਲਣਾ, ਬੱਚੇ ਮੇਰੇ ਛੋਟੇ ਨੇ।
ਹੂੰ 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 ਹੂੰ
ਤਾਂ ਦੂਜੇ ਪਾਸੇ ਜਿਹੜੀ ਸੋਸ਼ਲ ਮੀਡੀਆ 'ਤੇ ਵੀਡੀਓ ਪਾਉਂਦੀਆਂ ਕੁੜੀਆਂ, ਉਹ ਕਹਿੰਦੀਆਂ ਅਸੀਂ ਵੀ ਘਰ ਚਲਾਉਣਾ ਕਿ ਅਸੀਂ ਵੀ ਘਰ ਤੋਂ ਬੜੀ ਮੁਸ਼ਕਿਲ ਸਾਡੀ ਵੀ ਇਨਕਮ ਹੈ।
ਕੁੜੀਆਂ ਮੇਰੀ ਸੁਣ ਲਓ ਜੀ, ਕੁੜੀਆਂ ਪੜ੍ਹੀਆਂ ਲਿਖੀਆਂ ਇਹੋ ਜਿਹੀਆਂ, ਇੱਕ ਇਹ ਨਹੀਂ ਹੈ ਵੀ ਅਸੀਂ ਜੇ ਡਾਂਸਰਾਂ ਬਣੂਗੇ ਸਾਨੂੰ ਤਾਂ ਹੀ ਪੈਸੇ ਆਉਂਗੇ, ਨਾ ਨਾ ਨਾ।
ਹੂੰ। ਹਾਂ।
ਕੁੜੀਆਂ ਤਾਂ ਇਹੋ ਜਿਹੀਆਂ ਬੈਠੀਆਂ ਕੰਪਿਊਟਰ ਦੇ ਕੰਮ ਸਿੱਖੇ ਵੇ, ਦੁਕਾਨਾਂ ਖੋਲ੍ਹੀਆਂ ਵੀ ਆਪਣੇ ਦਫ਼ਤਰਾਂ ਵਿੱਚ ਲੱਗੀਆਂ ਵੀਆਂ, ਜਿਹੜੀਆਂ ਸ਼ਾਮ ਨੂੰ 3-3 4-4 ਹਜ਼ਾਰ ਰੁਪਏ ਲੈ ਕੇ ਉੱਠਦੀਆਂ ਹੈਂ, ਉਹਦੀ ਇੱਜ਼ਤ ਵੀ ਹੈ।
ਹੂੰ। ਹਾਂ। ਹੂੰ। ਹਾਂ।
ਆਪਣੇ ਘਰ ਜਾਂਦੀਆਂ ਅਗਲੀਆਂ, ਪਰਿਵਾਰ ਵੀ ਇੱਜ਼ਤ ਕਰਦਾ, ਤੂੰ ਮੈਂ ਜਾਂਦੇ, ਅਸੀਂ ਵੀ ਉਹਦੀ ਇੱਜ਼ਤ ਕਰਦੇ ਹਾਂ। ਠੀਕ ਹੈ ਨੀ? ਵੀਰ ਭਾਈ ਕਹਿ ਕੇ ਉਹਨੂੰ ਬੁਲਾਉਂਦੇ ਆ।
ਬਿਲਕੁਲ।
ਹੁਣ ਡਾਂਸਰਾਂ ਨੂੰ ਵੀਰ ਭਾਈ ਕਹਿ ਕੇ ਕੌਣ ਬੁਲਾਉਂਦਾ? ਤੁਸੀਂ ਆਪੇ, ਤੁਹਾਨੂੰ ਪਤਾ ਹੀ ਹੈ। ਹਾਂ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਇਹ ਸਨ ਕਾਕਾ ਵਡਾਲੇ ਵਾਲੇ ਗੀਤਕਾਰ, ਜਿਨ੍ਹਾਂ ਨੇ ਬਹੁਤ ਗੀਤ ਲਿਖੇ, ਵੱਡੇ ਵੱਡੇ ਕਲਾਕਾਰਾਂ ਨੂੰ ਦਿੱਤੇ, ਉਹਨਾਂ ਦਾ ਨਾਮ ਬਣਾਇਆ, ਇਹਨਾਂ ਦਾ ਵੀ ਨਾਮ ਮਸ਼ਹੂਰ ਹੋਇਆ। ਪਰ ਅਫਸੋਸ ਦੀ ਗੱਲਾਂ ਇਹ ਹੁੰਦੀਆਂ ਨੇ, ਪਹਿਲਾਂ ਵੀ ਕਈ ਗੀਤਕਾਰਾਂ ਦੀ ਅਸੀਂ ਇੰਟਰਵਿਊਆਂ ਸੁਣੀਆਂ ਨੇ, ਜਿਸ ਦੇ ਵਿੱਚ ਉਹਨਾਂ ਵੱਲੋਂ ਹਮੇਸ਼ਾ ਇਹ ਗੱਲ ਆਖੀ ਜਾਂਦੀ ਕਿ ਜਦੋਂ ਵੀ ਕਲਾਕਾਰ ਕੋਈ ਮਸ਼ਹੂਰ ਹੋ ਜਾਂਦਾ ਗੀਤ ਰਾਹੀਂ, ਤਾਂ ਮੁੜ ਕੇ ਧੰਨਵਾਦ ਕਰਨ ਵਾਸਤੇ ਵੀ ਨਹੀਂ ਕੋਈ ਪਹੁੰਚਦਾ। ਤਾਂ ਇਹ ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਇਹਨਾਂ ਕੋਲ ਜਿਹੜਾ ਗੀਤਕਾਰ ਹੁੰਦਾ, ਉਹਦੇ ਕੋਲ ਖਜ਼ਾਨਾ ਹੁੰਦਾ ਗੀਤਾਂ ਦਾ। ਇੱਕ ਗੀਤ ਨਹੀਂ, ਫਿਰ ਉਹ ਅਨੇਕਾਂ ਗੀਤ ਉਸ ਬੰਦੇ ਨੂੰ ਅੱਗੇ ਦਿੰਦਾ ਹੈ, ਜਿਹੜਾ ਬੰਦਾ ਕਿਸੇ ਨਾ ਕਿਸੇ ਬੰਦੇ ਦੀ ਕੀਤੇ ਹੋਏ ਕੰਮ ਦੀ ਸ਼ਲਾਘਾ ਕਰੇ। ਪਰ ਅੱਜ ਕੱਲ੍ਹ ਵੀ ਕਾਕਾ ਵਡਾਲੇ ਵਾਲਾ ਅੱਜ ਦੀ ਪੀੜ੍ਹੀ ਦੇ ਉੱਤੇ ਕਵਾਲੀਆਂ ਜਾਂ ਕੋਈ ਹੋਰ ਵੀ ਇਸ ਤਰੀਕੇ ਦੇ ਗੀਤ ਲਿਖੇ ਜਾ ਰਹੇ ਨੇ, ਜਿਸ ਕਾਰਨ ਲਗਾਤਾਰ ਸਮਾਜ ਦੇ ਵਿੱਚ ਚੰਗੇ ਗੀਤ ਪਰੋਸਣ ਦੀ ਕੋਸ਼ਿਸ਼ ਕਰ ਰਹੇ ਨੇ। ਅੱਜ ਕੱਲ੍ਹ ਜਿਸ ਤਰੀਕੇ ਨਾਲ ਮਾਹੌਲ ਚੱਲ ਰਿਹਾ, ਸੋਸ਼ਲ ਮੀਡੀਆ ਤੇ ਪਰੋਸਿਆ ਜਾ ਰਿਹਾ ਹੈ, ਉਸ ਤਰੀਕੇ ਸਾਡੇ ਬੱਚੇ ਨਿਕਲ ਰਹੇ ਨੇ, ਜਿਸ ਕਾਰਨ ਅਨੇਕਾਂ ਤਰ੍ਹਾਂ ਦੀ ਘਟਨਾਵਾਂ ਵੀ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਉਮੀਦ ਕਰਦੇ ਹਾਂ ਇੰਟਰਵਿਊ ਵਧੀਆ ਲੱਗੀ ਹੋਵੇਗੀ। ਵੱਧ ਤੋਂ ਵੱਧ ਇਸ ਇੰਟਰਵਿਊ ਨੂੰ ਸ਼ੇਅਰ ਵੀ ਕਰਿਓ ਤੇ ਆਪਣੇ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ। ਧੰਨਵਾਦ।